ਕਹਿੰਦੇ ਪਹਾੜੀ ਕੁੜੀਆਂ ਦੇ ਉੱਤੇ ਭਰੋਸਾ ਨਹੀਂ ਕਰਨਾ ਚਾਹੀਦਾ ਗਾ। ਇਹ ਕਿਉਂ ਗੱਲ ਕਹੀ ਜਾਂਦੀ ਹੈ ਇਹ?
ਉਹਨਾਂ ਦਾ life ਸਟਾਈਲ ਐਵੇਂ ਦਾ ਹੈ ਕਿ ਨਾ ਕਿ ਐਵਰੀਡੇ ਮਤਲਬ ਨਿਊ ਐਕਸਪਲੋਰ ਕਰਨੀਆਂ ਚੀਜ਼ਾਂ। ਮਤਲਬ ਕਈ ਹੁੰਦੀ ਹੈ 100 ਦੇ ਵਿੱਚੋਂ ਆਪਾਂ ਮਤਲਬ 60% ਲਾ ਸਕਦੇ ਹਾਂ ਕਿ ਲਵ ਵਾਲੀ, ਲੇਕਿਨ ਕਈ ਹੁੰਦੀ ਹੈ।
ਜਿਵੇਂ ਇੱਕ ਗਾਣਾ ਜਿਹਾ ਨਹੀਂ ਆਇਆ ਸੀ, ਕਹਿੰਦੇ ਹਿਮਾਚਲ ਵਾਲੀ ਹਾਏ ਉਹ ਤਿੱਖੀ ਵਾਲੀ।
ਹਾਂ, ਉਹ ਨਾ ਤਿੱਖੀਆਂ ਹੁੰਦੀਆਂ, ਮਤਲਬ ਪਤਾ ਕਿਵੇਂ ਉਹਨਾਂ ਨੂੰ ਨਾ ਡੇਲੀ ਨਈ ਚੀਜ਼ਾਂ ਦਾ ਸ਼ੌਕ ਹੁੰਦਾ। ਮਤਲਬ ਜਿਵੇਂ ਕਿ ਅੱਜ ਮੇਰੇ ਨਾਲ ਕੋਈ ਹੈ ਤਾਂ ਅੱਜ ਆਪਾਂ ਇੱਧਰ ਚਲੇ ਗਏ। ਕਈ ਤਾਂ ਬੰਦੇ ਹੁੰਦੇ ਕਿ ਨਾ ਲਵ ਐਟ ਫਸਟ ਸਾਈਟ ਕਰ ਲੈਂਦੇ, ਉਹਨਾਂ ਦੇ ਵੱਲੋਂ ਹੁੰਦਾ ਕਿ ਨਹੀਂ ਆਪਾਂ ਫਰੈਂਡ ਜ਼ੋਨ ਕਰਕੇ ਨਾ ਸਾਰੀ ਜਗ੍ਹਾ ਘੁੰਮਣੀ ਹੈ, ਖਾਣਾ ਪੀਣਾ, ਐਸ਼ ਕਰਨਾ। ਇਹ ਚੀਜ਼ਾਂ ਹੁੰਦੀਆਂ, ਤਾਂ ਹੀ ਲੋਕ ਸੋਚਦੇ ਕਿ ਨਾ ਤਿੱਖੀਆਂ ਹੁੰਦੀਆਂ ਬਾਲੀਆਂ।
Punjab ਵਾਲਿਆਂ ਨੂੰ ਜ਼ਿਆਦਾਤਰ ਪਹਾੜਨਾਂ ਪਸੰਦ ਆਉਂਦੀਆਂ ਗੀਆਂ।
ਹਾਂ,
ਬੜੇ ਮੁੰਡੇ ਜਾਂਦੇ ਆ ਇੱਥੋਂ, ਸੈਲਾਨੀ ਜਾਂਦੇ ਆ, ਉਹ ਕਰਦੇ ਹੋਣਗੇ ਸ਼ਰਾਰਤਬਾਜ਼ੀਆਂ।
ਬਹੁਤ ਸ਼ਰਾਰਤਾਂ ਕਰਦੇ ਆ ਉੱਥੇ ਜਾ ਕੇ। ਸਾਡੇ ਉੱਧਰ ਨਾ ਕੈਂਪਿੰਗ ਹੁੰਦੀ ਹੈ ਬਹੁਤ ਜ਼ਿਆਦਾ, ਮਤਲਬ ਰਿਸ਼ੀਕੇਸ਼ ਕੈਂਪਿੰਗ ਹੋ ਗਈ, ਰੇਵ ਪਾਰਟੀਜ਼ ਹੋ ਗਈ, ਬੋਨਫਾਇਰ ਪਾਰਟੀਜ਼ ਹੋ ਗਈ। ਤਾਂ ਮਤਲਬ ਕਈ ਵਾਰੀ ਮਤਲਬ ਮੈਚ ਮਿਲ ਜਾਂਦਾ ਹੈ, ਉੱਥੇ ਵੀ ਐਵੇਂ ਹੁੰਦਾ ਹੈ।
ਸਨੀ, ਪਹਿਲਾਂ ਤਾਂ ਇਹ ਦੱਸੋ ਵੀ ਉੱਤਰਾਖੰਡ ਤੋਂ ਪੰਜਾਬ ਆਉਣ ਦਾ ਸਫ਼ਰ ਕਿਵੇਂ ਰਿਹਾ?
ਜਨਮ ਉੱਤਰਾਖੰਡ, ਪੜ੍ਹਾਈ ਲਿਖਾਈ ਸਾਰਾ ਕੁਛ ਉੱਤਰਾਖੰਡ, ਸਾਰੇ ਯਾਰ ਦੋਸਤ ਸਾਰਾ ਕੁਛ ਮਤਲਬ ਉੱਤਰਾਖੰਡ। ਅਤੇ ਉੱਤਰਾਖੰਡ ਤੋਂ ਪੰਜਾਬ ਆਉਣਾ ਮੇਰੇ ਲਈ ਬਹੁਤ ਹੀ ਮਤਲਬ ਸਟਰਗਲ ਭਰਿਆ ਰਿਹਾ ਹੈ।
Punjab ਤੇ ਉੱਥੋਂ ਦੇ ਹੋਮ ਟਾਊਨ ਨੂੰ ਛੱਡਣਾ ਬਹੁਤ ਔਖਾ ਹੁੰਦਾ ਨਾ।
ਬਹੁਤ।
ਯਾਦ ਆਉਂਦੀ ਆ ਉਹਨਾਂ ਥਾਵਾਂ ਦੀ, ਉਹਨਾਂ ਦਿਨਾਂ ਦੀ?
ਅਤੇ ਉਸ ਦਿਨ ਜਦੋਂ ਮੈਂ ਆਉਣਾ ਸੀਗਾ ਨਾ ਇੱਧਰ ਪਹਿਲੇ ਦਿਨ, ਮੈਂ ਸਾਰਾ ਬੈਗ ਪੈਕ ਕਰਿਆ, ਆਪਣਾ ਸੂਟ ਪੈਕ ਕਰਿਆ, ਸੂਟਕੇਸ, ਮੈਂ ਬੈਠਿਆ ਟ੍ਰੇਨ। ਮੈਂ ਇੱਕ ਵਾਰੀ ਸੋਚਿਆ ਨਹੀਂ ਯਾਰ ਸਨੀ, ਤੇਰੇ ਸਾਰੇ ਯਾਰ ਦੋਸਤ, ਤੇਰੀ ਸਾਰੀ ਜ਼ਿੰਦਗੀ ਉੱਤਰਾਖੰਡ ਹੈ, ਤੂੰ ਆਪਣੀ ਜ਼ਿੰਦਗੀ ਦੇ 22 ਸਾਲ ਇੱਧਰ ਬਿਤਾਇਆ। ਮੇਰਾ ਜਨਮ ਉੱਤਰਾਖੰਡ ਦਾ, ਰਿਸ਼ੀਕੇਸ਼ ਦਾ।
ਮਨ ਵੀ ਭਰਿਆ ਸੀ ਜਦੋਂ ਟ੍ਰੇਨ ਚੜ੍ਹੇ?
ਬਹੁਤ। ਮੈਂ ਜਦੋਂ ਬੈਠਿਆ ਟ੍ਰੇਨ, ਜਦੋਂ ਮੈਂ ਮਾਤਾ ਨੂੰ ਫੋਨ ਕੀਤਾ ਕਿ ਹਾਂ ਮੈਂ ਟ੍ਰੇਨ ਬੈਠ ਗਿਆ, ਮੈਂ ਉਸੇ ਟਾਈਮ ਮੈਂ ਕਿਹਾ ਚਲੋ ਠੀਕ ਹੈ। ਮੈਂ ਉਸ ਟਾਈਮ ਰੋਣਾ ਸ਼ੁਰੂ, ਮਤਲਬ ਮੇਰੀਆਂ ਅੱਖਾਂ 'ਚੋਂ ਨਾ ਹੰਝੂ ਨਹੀਂ ਰੁਕ ਰਹੇ ਸੀਗੇ। ਘਰੋਂ
ਕਮੈਂਟਬਾਜ਼ੀ ਹੋਈ ਹੈ ਤੁਹਾਡੇ ਨੂੰ ਲੈ ਕੇ ਵੀ ਕੀ ਕਰੇਂਗਾ ਯਾਰ ਤੂੰ?
ਜਦੋਂ ਮੈਂ ਨਿਕਲਿਆ ਸੀਗਾ ਨਾ ਉੱਥੋਂ, ਕਹਿੰਦੇ ਸੀਗੇ ਕਿ ਇੱਧਰ ਵੀ ਤਾਂ ਬਹੁਤ ਜੋਬ ਹੈ, ਇੱਧਰ ਵੀ ਦੇਹਰਾਦੂਨ ਇਹ ਹੈ, ਦੇਹਰਾਦੂਨ ਵੋ, ਰਿਸ਼ੀਕੇਸ਼ ਵੋ। ਮੈਂ ਕਿਹਾ ਨਹੀਂ ਯਾਰ, ਮੈਂ ਕਿਹਾ ਬਾਹਰ ਨਿਕਲਣਾ ਹੈ।
ਕੀ ਹਾਲ ਚਾਲ ਆ ਦੋਸਤੋ, ਉਮੀਦ ਕਰਦਾ ਠੀਕ ਹੋਵੋਗੇ ਤੇ ਤੁਸੀਂ ਦੇਖ ਰਹੇ ਹੋ SMTV ਤੇ ਮੈਂ ਤੁਹਾਡਾ ਦੋਸਤ ਰਾਜਦੀਪ ਸਿੰਘ। ਪ੍ਰੋਗਰਾਮ ਸਾਡੇ ਵਾਲੇ ਦੀ ਲੜੀ ਨੂੰ ਅੱਗੇ ਵਧਾਉਣ ਜਾ ਰਹੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਆਪਣੇ ਸਾਥੀਆਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੀ ਜ਼ਿੰਦਗੀ ਦੇ ਬਾਰੇ, ਉਹਨਾਂ ਦੇ ਜੀਵਨ ਸਫ਼ਰ ਦੇ ਉੱਤੇ ਗੱਲਾਂ ਬਾਤਾਂ ਹੁੰਦੀਆਂ ਨੇ। ਜੋ ਵੀ ਪ੍ਰੋਗਰਾਮ ਤੁਸੀਂ ਦੇਖਦੇ ਹੋ ਜਾਂ ਜਿਸ ਪ੍ਰੋਗਰਾਮ ਨੂੰ ਤੁਸੀਂ ਦੇਖ ਰਹੇ ਹੋ, ਇਸ ਨੂੰ ਸ਼ੂਟ ਕਰਨ ਵਾਲੇ ਹੋਰ ਹੁੰਦੇ ਆ ਅਤੇ ਉਸ ਤੋਂ ਬਾਅਦ ਇਸ ਨੂੰ ਕੰਪਲੀਟ ਕਰਕੇ ਫਾਈਨਲ ਤੁਹਾਡੇ ਤੱਕ ਪਹੁੰਚਾਉਣ ਵਾਲੇ ਜਿਹੜੇ ਸ਼ਖਸ ਨੇ, ਜਿਨ੍ਹਾਂ ਨੂੰ video editor ਦੇ ਨਾਮ ਦੇ ਨਾਲ ਦੁਨੀਆ ਜਾਣਦੀ ਆ, ਉਹ ਚਿਹਰੇ ਜਿਹੜੇ ਪਰਦੇ ਦੇ ਪਿੱਛੇ ਰਹਿ ਜਾਂਦੇ ਆ, ਪਰ ਉਹਨਾਂ ਦੀ ਮਿਹਨਤ ਬਹੁਤ ਹੁੰਦੀ ਆ। ਉਹਨਾਂ ਦੇ ਵਿੱਚ ਸਾਡਾ ਇੱਕ ਪਿਆਰਾ ਜਿਹਾ ਐਡੀਟਰ ਸੰਨੀ ਸਾਡੇ ਨਾਲ ਅੱਜ ਗੱਲਬਾਤ ਕਰਨਗੇ। ਉੱਤਰਾਖੰਡ ਦੇ ਰਹਿਣ ਵਾਲੇ ਆ, Punjab ਆ ਕੇ ਵਸੇ ਹੋਏ ਨੇ। ਇਹਨਾਂ ਦੀ ਜ਼ਿੰਦਗੀ ਬੜੀ ਇੰਟਰਸਟਿੰਗ ਹੈ ਕਿਉਂਕਿ ਪਹਾੜਾਂ ਦੀ ਜ਼ਿੰਦਗੀ ਇਹਨਾਂ ਨੇ ਜਿਉਈ ਆ, ਜਿਸ ਜ਼ਿੰਦਗੀ ਨੂੰ ਜਿਉਣ ਦੇ ਲਈ ਅਸੀਂ ਖਾਸ ਕਰਕੇ ਗਰਮੀਆਂ ਦੇ ਮੌਸਮ ਦੇ ਵਿੱਚ ਪਹਾੜਾਂ ਵੱਲ ਜਾਂਦੇ ਹਾਂ। ਸੰਨੀ, ਕੀ ਹਾਲ ਚਾਲ ਆ? ਠੀਕ ਠਾਕ ਹੋ?
ਵਧੀਆ ਵਧੀਆ ਰਾਜਦੀਪ ਸਾਹਿਬ, ਤੁਸੀਂ ਦੱਸੋ ਕਿਵੇਂ?
ਮੈਂ ਵਧੀਆ, ਠੀਕ ਠਾਕ। ਸੰਨੀ, ਪਹਿਲਾਂ ਤਾਂ ਇਹ ਦੱਸੋ ਵੀ ਉੱਤਰਾਖੰਡ ਤੋਂ ਪੰਜਾਬ ਆਉਣ ਦਾ ਸਫ਼ਰ ਕਿਵੇਂ ਰਿਹਾ?
ਇਹ ਸਫ਼ਰ ਬਹੁਤ ਹੀ ਰੋਮਾਂਚਿਤ ਵੀ ਕਹਿ ਸਕਦੇ ਹਾਂ ਅਤੇ ਸਟਰਗਲ ਭਰਿਆ ਵੀ ਕਹਿ ਸਕਦੇ ਹਾਂ ਕਿ ਮਤਲਬ ਜਨਮ uttarakhand, ਪੜ੍ਹਾਈ ਲਿਖਾਈ ਸਾਰਾ ਕੁਛ uttarakhand, ਸਾਰੇ ਯਾਰ ਦੋਸਤ ਸਾਰਾ ਕੁਛ ਮਤਲਬ uttarakhand, ਅਤੇ uttarakhand ਤੋਂ punjab ਆਉਣਾ ਮੇਰੇ ਲਈ ਬਹੁਤ ਹੀ ਮਤਲਬ ਸਟਰਗਲ ਭਰਿਆ ਰਿਹਾ ਹੈ।
ਹੂੰ ਹੂੰ ਅੱਛਾ, ਫਿਰ ਤੁਹਾਡਾ ਬਚਪਨ uttarakhand ਦੇ ਵਿੱਚ ਹੀ ਬੀਤਿਆ, ਸਟੱਡੀ ਤੁਹਾਡੀ ਉੱਥੋਂ ਦੀ ਆ, ਮਾਹੌਲ ਕਿੱਦਾਂ ਦਾ? ਜੇਕਰ ਮੈਂ ਜਾਣਨਾ ਚਾਹਾਂ uttarakhand ਦਾ ਬਚਪਨ ਦਾ ਤੁਹਾਡਾ ਸਫ਼ਰ ਕਿੱਦਾਂ ਦਾ ਰਿਹਾ, ਮਾਹੌਲ ਕਿੱਦਾਂ ਦਾ ਉੱਥੇ?
uttarakhand ਵੈਸੇ ਤਾਂ ਮਤਲਬ ਪੂਰਾ ਸਾਲ ਹੀ ਮਤਲਬ ਸੈਲਾਨੀ ਉੱਥੇ ਆਉਂਦੇ ਕਿ ਹਰ ਬੰਦਾ uttarakhand ਜ਼ਰੂਰ ਪਹਾੜਾਂ 'ਤੇ ਇੱਕ ਵਾਰੀ ਘੁੰਮ ਕੇ ਜਾਂਦਾ ਹੀ ਜਾਂਦਾ, ਚਾਹੇ ਉਹ ਕਿਤੋਂ ਵੀ ਹੋਵੇ, punjab ਜਾਂ ਕੋਈ ਵੀ ਸਟੇਟ ਤੋਂ ਹੋਵੇ, uttarakhand ਜਾ ਕੇ ਆਉਂਦਾ।
ਹੂੰ
ਕੁਛ ਇਹੋ ਜਿਹਾ ਹੋਇਆ ਸੀਗਾ ਕਿ ਮੇਰੇ ਦਾਦੇ ਪੜਦਾਦੇ ਉਹਨਾਂ ਦੀ ਜੋਬ uttarakhand ਲੱਗੀ ਸੀ, ਫਿਰ ਇਸ ਕਰਕੇ ਅਸੀਂ ਪਹਿਲਾਂ ਜੀਰੇ ਦੇ ਸੀਗੇ, ਨਾਨਕਾ ਮੇਰਾ ਮੋਗੇ ਦਾ ਹੈ। ਅਤੇ
ਅੱਛਾ, ਤੁਸੀਂ ਪਿੱਛੋਂ ਹੈਗੇ punjab ਤੋਂ ਹੀ ਹੋ?
ਹਾਂਜੀ, punjab ਦੇ ਹੀ ਹੈ। ਅਸੀਂ ਨਾ ਸਾਰਾ ਕੁਛ ਵੇਚ ਵੱਟ ਕੇ uttarakhand ਚਲੇ ਗਏ ਸੀ। ਮੇਰੇ ਦਾਦਾ ਜੀ ਦੀ ਜੋਬ ਲੱਗੀ ਸੀ ਸਰਕਾਰੀ, ਫਿਰ ਦਾਦਾ ਤੋਂ ਬਾਅਦ ਮੇਰੇ ਡੈਡੀ, ਸਾਰਿਆਂ ਦੀ ਜੋਬ ਲੱਗੀ ਸੀ, ਇਸ ਕਰਕੇ ਅਸੀਂ uttarakhand ਚਲੇ ਗਏ।
ਅੱਛਾ।
ਮੇਰਾ ਜਨਮ ਉੱਧਰ ਦਾ, ਸਟੱਡੀ ਮੇਰੀ ਸਾਰੀ uttarakhand ਦੀ। ਫਿਰ ਇੱਧਰ ਆਉਣਾ ਹੋਇਆ 2020 'ਚ ਮੈਂ ਇੱਧਰ ਆਇਆ ਸੀਗਾ punjab. ਮੈਂ 12th ਪਾਸ ਕੀਤੀ, 12th ਕਰਨ ਤੋਂ ਬਾਅਦ ਮੈਂ BCom ਕਰ ਰਿਹਾ ਸੀਗਾ ਅਕਾਊਂਟੈਂਟ, ਅਤੇ ਵਿੱਚ ਲੋਕਡਾਊਨ ਲੱਗਿਆ ਸੀਗਾ, ਕਰੋਨਾ, ਤੁਹਾਨੂੰ ਪਤਾ ਹੀ ਹੈ ਜਿਵੇਂ ਕਰੋਨਾ ਆ ਗਿਆ ਸੀਗਾ। ਫਿਰ ਕਰੋਨਾ ਕਰਕੇ ਮੈਂ ਇੱਧਰ ਆਇਆ, ਐਡੀਟਿੰਗ ਸਿੱਖੀ, 3 ਮਹੀਨੇ ਲੱਗੇ ਮੈਨੂੰ ਐਡੀਟਿੰਗ ਸਿੱਖਦੇ ਸਿੱਖਦੇ ਸਿੱਖਦੇ, ਹੌਲੀ ਹੌਲੀ ਮੇਰਾ ਇੰਟਰਸਟ ਬਣਿਆ ਐਡੀਟਿੰਗ 'ਚ।
ਹੂੰ
ਫਿਰ ਮੈਨੂੰ ਹੁਣ 5 ਸਾਲ ਹੋ ਗਏ ਇੱਧਰ ਪਟਿਆਲੇ।
ਤੁਹਾਨੂੰ ਤੁਸੀਂ ਅਕਾਊਂਟ ਤੋਂ ਐਡੀਟਿੰਗ ਲਾਈਨ ਦੇ ਵੱਲ ਇਹ ਟਰਨਿੰਗ ਪੁਆਇੰਟ ਕਿਵੇਂ ਹੋਇਆ? ਕਿਸੇ ਨੇ ਦੱਸਿਆ ਕਿਵੇਂ ਇੱਧਰ ਰੁਝਾਨ ਕਿਵੇਂ ਬਣਿਆ?
ਮੈਂ ਨਾ ਜਦੋਂ ਆਪਣੀ 12th ਪਾਸ ਕੀਤੀ ਸੀਗੀ, 12th ਪਾਸ ਕਰਨ ਤੋਂ ਬਾਅਦ ਮੈਂ BCom ਦਾ ਫੋਰਮ ਭਰਿਆ ਅਤੇ ਮੇਰੀ BCom ਚੱਲ ਰਹੀ ਸੀ, 3 ਮਹੀਨੇ ਹੋ ਗਏ।
ਹੂੰ
ਕੁਦਰਤੀ ਇੱਕਦਮ ਲੋਕਡਾਊਨ ਲੱਗਿਆ ਤਾਂ ਮੇਰੀ ਸਾਰੀ ਕੁਛ ਪੜ੍ਹਾਈ ਇੱਕਦਮ ਖਤਮ ਹੋ ਗਿਆ ਸੀਗਾ। ਇੱਧਰ ਮੇਰੇ ਰਿਲੇਟਿਵ ਰਹਿੰਦੇ ਜੀਜਾ ਜੀ, ਉਹਨਾਂ ਨੇ ਮੈਨੂੰ ਮੇਰੀ life 'ਚ ਬਹੁਤ ਸਪੋਰਟ ਕੀਤਾ ਹੈ। ਉਹਨਾਂ ਨੇ ਕਿਹਾ ਕਿ ਨਾ ਕਿ ਤੂੰ ਮੇਰੇ ਕੋਲ ਇੱਧਰ ਪਟਿਆਲੇ ਆ, ਆਪਾਂ ਮਤਲਬ ਕਰਦੇ ਹਾਂ ਅੱਗੇ ਐਡੀਟਿੰਗ ਸਿੱਖਦੇ ਹਾਂ। ਮੈਂ ਇੱਧਰ ਆਇਆ, ਹੌਲੀ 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 ਐਡੀਟਿੰਗ ਸਿੱਖਦੇ।
ਮਤਲਬ ਇਸ ਲਾਈਨ ਦੇ ਵਿੱਚ ਤੁਹਾਡੇ ਜੀਜਾ ਜੀ ਲਿਆਉਣ ਵਾਲੇ ਤੁਹਾਨੂੰ ਨੇ।
ਹਾਂ, ਉਹਨਾਂ ਦਾ ਮੇਰਾ ਬਹੁਤ ਸਾਥ ਦਿੱਤਾ ਹੈ ਮੇਰਾ ਹੁਣ ਤੱਕ ਅਤੇ ਅੱਗੇ ਵੀ ਦੇ ਹੀ ਰਿਹਾ।
punjab ਤੇ ਉੱਥੋਂ ਦੇ ਹੋਮ ਟਾਊਨ ਨੂੰ ਛੱਡਣਾ ਬਹੁਤ ਔਖਾ ਹੁੰਦਾ ਨਾ, ਯਾਦ ਆਉਂਦੀ ਆ ਉਹਨਾਂ ਥਾਵਾਂ ਦੀ, ਉਹਨਾਂ ਦਿਨਾਂ ਦੀ?
ਬਹੁਤ। ਪਤਾ ਹੈ ਕੀ ਹੈ ਆਪਣਾ ਨਾ, ਅਸੀਂ ਕਦੇ ਨਾ ਜਨਮ ਭੂਮੀ ਕਦੇ ਨਹੀਂ ਭੁੱਲ ਸਕਦੇ। ਅਸੀਂ ਜਿੰਨਾ ਮਰਜ਼ੀ ਮਤਲਬ ਆਪਣੀ life 'ਚ ਨਾ ਮਤਲਬ ਕਿਤੇ ਟਰਾਂਸਫਰ ਹੋ ਜਾਈਏ, ਅਲੱਗ ਸਟੇਟ ਚਲ ਜਾਈਏ, ਲੇਕਿਨ ਕਦੇ ਨਾ ਆਪਾਂ ਆਪਣੀ ਜਨਮ ਭੂਮੀ ਨਹੀਂ ਭੁੱਲ ਸਕਦੇ। ਹੁਣ ਵੀ ਮੈਨੂੰ ਜੇ ਕਦੇ ਮੌਕਾ ਮਿਲਦਾ ਹੈ ਨਾ, ਮੈਂ uttarakhand ਜਾ ਕੇ ਨਾ ਬਹੁਤ ਰੈਸਟ ਫੀਲ ਕਰਦਾ। ਉੱਥੇ ਜਾ ਕੇ ਮੈਨੂੰ ਲੱਗਦਾ ਕਿ ਨਾ ਕਿ ਹਾਂ, ਮੇਰਾ ਬਚਪਨ, ਮੇਰੀ ਗਲੀਆਂ ਜਿੱਥੇ ਅਸੀਂ ਖੇਡਦੇ ਸੀਗੇ ਬਚਪਨ ਤੋਂ, ਅਸੀਂ ਸਾਰੇ ਯਾਰ ਦੋਸਤ ਬੜੇ ਹੋਏ। ਮੇਰੇ ਹੁਣ ਯਾਰ ਦੋਸਤ ਹੈ, ਉਹ ਮਤਲਬ ਸਾਰੇ ਇੱਧਰ ਉੱਧਰ ਹੋ ਗਏ, ਕੋਈ ਦੇਹਰਾਦੂਨ ਹੈ, ਕੋਈ ਮਸੂਰੀ, ਕੋਈ ਰਿਸ਼ੀਕੇਸ਼, ਮੈਂ punjab ਆ ਗਿਆ। ਈਵਨ ਕਿ ਮੈਨੂੰ ਸਾਰੇ ਫੋਨ ਕਰਦੇ ਕਿ ਆਪਾਂ ਕਿਤੇ ਨਹੀਂ ਮਿਲਣਾ, ਸਿਰਫ uttarakhand ਹੀ ਮਿਲਣਾ ਹੈ, ਤੂੰ ਜਦ ਵੀ uttarakhand ਆਏਗਾ ਇੱਕ ਵਾਰੀ ਫੋਨ ਕਰੀ ਸਾਨੂੰ ਆ ਕੇ, ਅਸੀਂ ਉਹੀ ਮਤਲਬ ਸਾਰੀ ਪੁਰਾਣੀ ਜ਼ਿੰਦਗੀ ਇੱਕ ਵਾਰੀ ਦੇਖਣੀ ਹੈ।
ਪਹਾੜਾਂ ਦੀ ਜ਼ਿੰਦਗੀ ਕਹਿੰਦੇ ਸੌਖੀ ਨਹੀਂ ਆ, ਤੁਸੀਂ ਤਾਂ ਉਹਨੂੰ ਹੰਢਾਇਆ, ਦੇਖਿਆ, ਥੋੜ੍ਹਾ ਜਿਹਾ ਐਕਸਪੀਰੀਅੰਸ ਸਾਡੇ ਨਾਲ ਸਾਂਝਾ ਕਰੋ ਕਿ ਕਿਹੋ ਜਿਹੀ life ਆ ਉੱਥੇ, ਲੋਕ ਕਿਵੇਂ ਜਿਉਂਦੇ ਆ, ਕਿਵੇਂ ਰਹਿਣ ਬਸੇਰੇ ਹੁੰਦੇ ਆ, ਖੇਡਾਂ ਕਿਹੋ ਜਿਹੀਆਂ, ਬੱਚਿਆਂ ਦਾ ਬਚਪਨ ਕਿਵੇਂ ਬੀਤਦਾ।
ਆਪਣੇ uttarakhand ਨਾ ਮਤਲਬ ਸੀੜੀਨੁਮਾ ਖੇਤ ਹੁੰਦੇ ਆ, ਮਤਲਬ ਉੱਥੇ ਜਿਵੇਂ ਮਤਲਬ ਹੋਰ ਕੋਈ ਏਰੀਆ ਦੇਖਦੇ ਹਾਂ ਆਪਾਂ, ਮੈਦਾਨੀ ਖੇਤਰ ਹੁੰਦਾ, ਮਤਲਬ ਕਿ ਨੀਚੇ ਕ੍ਰਿਕਟ ਖੇਡ ਸਕਦੇ ਹਾਂ।
ਹੂੰ
ਉੱਧਰ ਸਭ ਤੋਂ ਜ਼ਿਆਦਾ ਕਹਿ ਸਕਦੇ ਹਾਂ ਕਿ ਕ੍ਰਿਕਟ ਖੇਡਣਾ ਸਭ ਤੋਂ ਜ਼ਿਆਦਾ ਸਵਾਦ ਹੈ। ਮਤਲਬ ਕਿ ਸੀੜੀਨੁਮਾ ਖੇਤ ਹੁੰਦੇ ਹੈ, ਮਤਲਬ ਇੱਕ ਫੀਲਡਰ ਨੀਚੇ ਹੋਏਗਾ, ਜਿਹੜੇ ਫੀਲਡਿੰਗ ਕਰਦੇ ਇੱਕ ਪਹਾੜ, ਦੂਜਾ ਪਹਾੜ, ਤੀਜਾ ਪਹਾੜ, ਐਵੇਂ ਖੜ੍ਹੇ ਹੁੰਦੇ ਕਿ ਹਾਂ ਵੀ ਉੱਪਰ ਤੋਂ ਬੋਲ ਆਏਗੀ, ਨੀਚੇ ਕੈਚ ਕਰਨੀ ਹੈ। ਅਤੇ ਕਈ ਵਾਰੀ ਨਾ ਬੋਲ ਬਹੁਤ ਨੀਚੇ ਪਹਾੜ ਤੋਂ ਨੀਚੇ ਚਲ ਜਾਂਦੀ ਹੈ, ਉਹਨੂੰ ਲੈਣ ਵਾਸਤੇ ਫਿਰ ਨੀਚੇ ਜਾਓ, ਫਿਰ ਉੱਪਰ ਲੈ ਕੇ ਆਓ ਬਹੁਤ। ਅਤੇ ਕਈ ਵਾਰੀ ਟਰੈਕਿੰਗ ਹੁੰਦੀ ਹੈ ਉੱਧਰ, ਟਰੈਕਿੰਗ ਕਰਦੇ ਹਾਂ, ਉੱਪਰ ਜਾ ਕੇ ਕੈਂਪਿੰਗ ਕਰਨੀ, ਉੱਧਰ ਹੀ ਰੋਟੀ ਰਾਟੀ ਬਣਾਉਣੀ, ਉੱਧਰ ਹੀ ਖਾਣਾ, ਸਾਰਾ ਕੁਛ ਇੰਜੋਏ ਕਰਨਾ, ਪਹਾੜ ਤੋਂ ਨੀਚੇ ਆਉਣਾ ਫਿਰ ਅਗਲੇ ਦਿਨ ਬਹੁਤ।
ਹੂੰ ਤੁਹਾਡੀ ਫੇਵਰੇਟ ਚੀਜ਼ ਕਿਹੜੀ ਸੀ
uttarakhand 'ਚ ਮਤਲਬ
ਬਚਪਨ ਦੇ ਵਿੱਚ? ਕੀ ਪਸੰਦ ਸੀ ਤੁਹਾਨੂੰ, ਟਰੈਕਿੰਗ ਕਰਨਾ, ਕ੍ਰਿਕਟ ਖੇਡਣਾ ਜਾਂ ਹੋਰ ਕੋਈ ਸ਼ਰਾਰਤਬਾਜ਼ੀਆਂ, ਆਪਣੇ ਦੋਸਤਾਂ ਦੇ ਨਾਲ ਜਿਹੜਾ ਸਮਾਂ ਤੁਸੀਂ ਬਤੀਤ ਕੀਤਾ ਉਹ ਚੇਤੇ?
ਅਸੀਂ ਸਭ ਤੋਂ ਜ਼ਿਆਦਾ ਨਾ ਮਤਲਬ ਜਦੋਂ ਵੀ ਸਾਨੂੰ ਮਤਲਬ ਸਾਰੇ ਯਾਰ ਦੋਸਤ ਇਕੱਠੇ ਹੁੰਦੇ ਸੀਗੇ, ਅਸੀਂ ਜਾਣਾ ਸਵੀਮਿੰਗ ਪੂਲ 'ਤੇ, ਸਵੀਮਿੰਗ ਕਰਨੀ ਪੂਰੀ।
ਹੂੰ।
ਮੈਨੂੰ ਸਵੀਮਿੰਗ ਕਰਨ ਦਾ ਬਹੁਤ ਸ਼ੌਕ ਹੈ ਬਚਪਨ ਤੋਂ। ਮਤਲਬ ਛੁੱਟੀ ਮਿਲੀ ਸਕੂਲ ਤੋਂ, ਅਗਰ ਛੁੱਟੀ ਨਾ ਵੀ ਮਿਲੀ ਤਾਂ ਸਕੂਲ ਗੋਲ ਕਰਨਾ, ਸਾਰੇ ਯਾਰ ਦੋਸਤਾਂ ਨੇ ਇਕੱਠੇ ਟਾਈਮਿੰਗ ਫਿਕਸ ਕਰ।
ਅੱਛਾ, ਬੰਕ ਮਾਰਦੇ ਰਹੇ ਹੋ ਸਕੂਲਾਂ 'ਚ?
ਹਾਂ, ਬਚਪਨ 'ਚ ਕੌਣ ਬੰਕ ਨਹੀਂ ਮਾਰਦਾ। ਮੈਨੂੰ ਲੱਗਦਾ ਸ਼ਾਇਦ ਜਿਹੜੇ ਬੱਚਿਆਂ ਨੇ ਇੰਜੋਏ ਕੀਤਾ, ਬੰਕ ਥੋੜ੍ਹਾ ਬਹੁਤਾ ਕੀਤਾ ਹੀ ਹੋਏਗਾ ਇੰਜੋਏ ਕਰਨ ਲਈ।
ਹੂੰ
ਇੱਕ ਵਾਰੀ ਅਸੀਂ ਦੇਹਰਾਦੂਨ ਚਲੇ ਗਏ ਸੀ ਬੰਕ ਕਰਕੇ ਅਤੇ ਕ੍ਰਿਸਟਲ ਵਰਲਡ ਸੀਗੇ, ਸਵੀਮਿੰਗ ਕਰਦੇ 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 ਸਾਨੂੰ ਟਾਈਮ ਹੀ ਨਹੀਂ ਪਤਾ ਲੱਗਿਆ ਕਿੰਨਾ ਹੋ ਗਿਆ। 2 ਵਜੇ ਛੁੱਟੀ ਹੋਣੀ ਸੀਗੀ ਸਕੂਲ ਦੀ, ਕਰਦੇ ਕਰਦੇ 4 ਵੱਜ ਗਏ, ਟ੍ਰੇਨ ਸੀਗੀ 2:30 ਵਜੇ ਦੀ ਅਤੇ ਫਿਰ ਲੇਟ ਹੋ ਗਿਆ।
ਹੂੰ
ਆਏ ਘਰੇ, ਡੈਡੀ ਕਹਿੰਦੇ ਕਿੱਥੇ ਸੀ?
ਹੂੰ।
ਮੈਂ ਕਿਹਾ ਗਏ ਹੋਏ ਸੀਗੇ ਘੁੰਮਣ। ਕਹਿੰਦੇ ਸਵੀਮਿੰਗ ਕਰਕੇ ਆਇਆ, ਕੱਪੜੇ ਦੇਖ ਕੇ ਗਿੱਲੇ, ਸਕੂਲ ਨਹੀਂ ਸੀਗਾ ਅੱਜ ਤੂੰ। ਫਿਰ ਉਸ ਦਿਨ ਬਹੁਤ ਡਾਂਟ ਪਈ। ਲੇਕਿਨ ਮੈਨੂੰ ਜੇ ਕਦੇ ਵੀ ਮੌਕਾ ਮਿਲੇ, ਮੈਨੂੰ ਸਵੀਮਿੰਗ ਬਹੁਤ ਪਸੰਦ ਹੈ, ਪਹਾੜਾਂ 'ਤੇ ਜਾ ਕੇ ਮਤਲਬ।
ਕਦੇ ਕੁੱਟ ਵੀ ਪਈ ਹੈ?
ਹੁਣ ਵੀ ਪੈ ਜਾਂਦੀ ਹੈ ਕਈ ਵਾਰੀ।
ਅੱਛਾ, ਜਦੋਂ ਬਚਪਨ 'ਚ ਘਰ ਦੇ ਕੁੱਟਦੇ ਹੁੰਦੇ ਆ ਨਾ, ਉਦੋਂ ਹਰ ਇੱਕ ਦਾ ਨਜ਼ਰੀਆ ਇੱਕ ਗੁੱਸਾ ਜਿਹਾ ਆਉਂਦਾ ਵੀ ਯਾਰ ਮੈਨੂੰ ਕਿਉਂ ਕੁੱਟ ਰਹੇ ਹੋ। ਤੁਹਾਡੇ ਨਾਲ ਕਿੰਨੇ ਕੁ ਵਾਰੀ ਹੋਇਆ ਇੰਸੀਡੈਂਟ?
ਪਤਾ ਹੈ, ਜਦੋਂ ਨਾ ਘਰੋਂ ਕੁੱਟ ਪੈਂਦੀ ਹੈ ਤਾਂ 2 ਮਿੰਟ ਲਈ ਸਾਨੂੰ ਲੱਗਦਾ ਕਿ ਨਾ ਕਿ ਹਾਂ ਬਸ ਮੈਂ ਤਾਂ ਜਾਣਾ ਹੈ ਘਰੋਂ, ਮੈਂ ਰੋਟੀ ਨਹੀਂ ਖਾਣੀ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਠੀਕ ਹੈ।
ਹੂੰ।
ਲੇਕਿਨ ਐਟ ਆਫ the time ਸਾਨੂੰ ਪਤਾ ਲੱਗਦਾ ਕਿ ਨਾ ਸਾਡੇ ਹਾਂ, ਰੋਟੀ ਘੰਟੇ ਲਈ ਛੱਡਣੀ, ਡੇਢ ਘੰਟੇ ਲਈ ਛੱਡਣੀ।
ਅੱਛਾ, ਰੋਟੀ ਛੱਡ ਦਿੰਦੇ ਸੀ? ਹੂੰ।
ਫਿਰ ਸਾਨੂੰ ਅਹਿਸਾਸ ਹੁੰਦਾ ਸੀਗਾ ਕਿ ਨਾ ਕਿ ਫੈਮਿਲੀ ਤੋਂ ਇਲਾਵਾ ਹੋਰ ਕੋਈ ਹੈ ਹੀ ਨਹੀਂ ਜਿਨ੍ਹਾਂ ਨੇ ਇੰਨਾ ਸਪੋਰਟ ਕੀਤਾ, ਉਹਨਾਂ ਦਾ ਹੱਕ ਬਣਦਾ ਗੁੱਸਾ ਕਰਨ ਦਾ, ਕੁੱਟਣ ਦਾ। ਜੇ ਉਹ ਕੁੱਟਦੇ ਵੀ ਆ, ਸਹੀ ਲਈ ਕੁੱਟਦੇ ਆ, ਇਹ ਤਾਂ ਹੈ ਨਹੀਂ ਕਿ ਹਾਂ ਵੀ ਕਿਸੇ ਨੂੰ ਮਤਲਬ ਵੈਸੇ ਕੁੱਟਤਾ। ਜੇ ਕੋਈ ਗਲਤੀ ਕੀਤੀ ਹੈ, ਸ਼ਾਇਦ ਬੰਦਾ ਕਹਿੰਦੇ ਨਾ ਕਿ ਗਲਤੀ ਕਰਕੇ ਸਿੱਖਦਾ ਜਾਂ ਕੁੱਟ ਖਾ ਕੇ ਵੀ ਘਰੋਂ ਸਿੱਖਦਾ। ਹੁਣ ਵੀ ਕਈ ਵਾਰੀ ਮਾਤਾ ਮੇਰੇ ਮੈਨੂੰ ਕਰ ਦਿੰਦੇ ਥੋੜ੍ਹਾ ਸੈੱਟ ਜਿਹਾ।
ਜਿਹੜੀ ਸਵੀਮਿੰਗ ਤੁਸੀਂ ਕਿਵੇਂ ਸਿੱਖੀ ਫਿਰ? ਸਵੀਮਿੰਗ ਆਪ ਹੀ ਸਿੱਖ ਗਏ ਜਾਂ ਕਿਸੇ ਤੋਂ ਟ੍ਰੇਨਿੰਗ ਵਗੈਰਾ ਲਈ? ਕਿਉਂਕਿ ਬਹੁਤ ਔਖਾ, ਆਮ ਬੰਦਾ ਤਾਂ ਡਰ ਜਾਂਦਾ ਗਾ ਡੁੱਬ ਨਾ ਜਾਈਏ।
ਇਹ ਸਵਿਮਿੰਗ ਦਾ ਨਾ ਬਹੁਤ ਮਤਲਬ ਖਤਰਨਾਕ ਮਤਲਬ ਉਹ ਸੀਗਾ, ਮਤਲਬ ਜਿਹਨੂੰ ਕਹਿੰਦੇ ਨਾ ਕਿ ਉਹ ਫੋਬੀਆ ਯਾਦ ਰਹਿੰਦਾ ਕਿ ਮਤਲਬ ਕਿ ਉਹ ਹੋਇਆ ਕੀ ਸੀਗਾ।
ਹੂੰ।
ਮੈਂ ਅਤੇ ਮੇਰੇ ਸਾਰੇ ਯਾਰ ਦੋਸਤ ਅਸੀਂ ਨਾ ਗਏ, ਪੂਲ 'ਤੇ ਗਏ ਨਾ।
ਅੱਛਾ।
ਮੈਨੂੰ ਬਿਲਕੁਲ ਸਵੀਮਿੰਗ ਨਹੀਂ ਆਉਂਦੀ ਸੀ, ਮੈਨੂੰ ਪਾਣੀ ਦੇਖ ਕੇ ਡਰ ਲੱਗਦਾ ਸੀਗਾ। ਜਦੋਂ ਮੈਂ ਪਾਣੀ ਨੂੰ ਦੇਖਦਾ ਸੀਗਾ ਨਾ, ਮੈਂ ਕਹਿੰਦਾ ਨਹੀਂ ਯਾਰ, ਤੁਸੀਂ ਕਰ ਲਓ ਸਵੀਮਿੰਗ, ਤੁਸੀਂ ਨਹਾ ਲਓ, ਮੈਂ ਨਹੀਂ ਨਹਾਉਣਾ।
ਹੂੰ।
ਅਤੇ ਇੱਕ ਦਿਨ ਮੇਰਾ ਯਾਰ ਦੋਸਤ ਸੀਗਾ ਅਤੇ ਉਹਨੇ ਮੈਨੂੰ ਕਿਹਾ ਕਿ ਨਾ ਸੰਨੀ, ਤੂੰ ਪਾਣੀ ਦੇ ਅੰਦਰ ਦੇਖ ਕਿੰਨਾ ਸੋਹਣਾ ਹੈ। ਮੈਂ ਪਾਣੀ ਦੇ ਅੰਦਰ ਦੇਖਿਆ, ਉਹਨੇ ਨਾ ਮੈਨੂੰ ਪਿੱਛੋਂ ਧੱਕਾ ਦਿੱਤਾ ਅਤੇ ਨਾਲ ਉਹਨੇ ਆਪ ਵੀ ਛਾਲ ਮਾਰਤੀ, ਇੱਕ ਨੇ ਹੋਰ ਛਾਲ ਮਾਰਤੀ। ਉਹ ਇੱਕ ਇੱਧਰ ਇੱਕ ਇੱਧਰ, ਕਹਿੰਦੇ ਤੂੰ ਹੱਥ ਚਲਾ।
ਹੂੰ।
ਮੈਂ ਕਿਹਾ ਨਹੀਂ, ਮੇਰੇ ਤੋਂ ਨਹੀਂ। ਕਹਿੰਦੇ ਤੂੰ ਚਲਾ ਤਾਂ ਸਹੀ, ਸਰੀਰ ਨੂੰ ਹਲਕਾ ਛੱਡ। ਮੈਂ ਕਿਹਾ ਠੀਕ ਹੈ, ਕਰਦੇ ਹਾਂ ਕੋਸ਼ਿਸ਼। ਮੈਂ ਕੋਸ਼ਿਸ਼ ਕੀਤੀ, ਮੈਨੂੰ ਡਰ ਵੀ ਸੀਗਾ ਕਿ ਕਿਤੇ ਡੁੱਬ ਨਾ ਜਾਈਏ, ਲੇਕਿਨ ਇੱਕ ਹੌਸਲਾ ਵੀ ਸੀਗਾ ਕਿ ਮੇਰੇ ਯਾਰ ਦੋਸਤ ਨਾਲ ਹੈ ਮੇਰੇ। ਚਲੋ ਮੈਨੂੰ ਥੋੜ੍ਹਾ ਥੋੜ੍ਹਾ ਕਰਕੇ ਆਇਆ, ਮੈਂ ਰੇਲਿੰਗ ਤੱਕ ਗਿਆ। ਫਿਰ ਦੋ ਤਿੰਨ ਵਾਰੀ ਮਤਲਬ ਸ਼ੌਕ ਪੈ ਗਿਆ, ਡਰ ਖੁੱਲ੍ਹ ਗਿਆ ਅੰਦਰੋਂ ਕਿ ਹਾਂ ਵੀ ਜਾਂਦੇ ਹਾਂ। ਫਿਰ ਅਸੀਂ ਸਵੀਮਿੰਗ ਕਰਨ ਲੱਗੇ। ਇੱਕ ਵਾਰੀ ਅਸੀਂ ਰਿਸ਼ੀਕੇਸ਼ ਗਏ ਸੀਗੇ, ਮਤਲਬ ਰਿਸ਼ੀਕੇਸ਼ ਤੋਂ ਉੱਪਰ ਬਹੁਤ ਅੱਛੀ ਸੋਹਣੀ ਜਗ੍ਹਾ ਹੈ, ਤੁਸੀਂ ਵੀ ਕਦੇ ਜਾਇਓ, ਚੰਦਰਸ਼ਿਲਾ ਤੁੰਗਨਾਥ ਵਾਲੀ ਸਾਈਡ।
ਹੂੰ।
ਤਾਂ ਉੱਧਰ ਨਾ ਬਹੁਤ ਸੋਹਣਾ ਮਤਲਬ ਝਰਨਾ ਆਉਂਦਾ ਉਹਦੇ ਅੰਦਰ ਸਵੀਮਿੰਗ ਮੈਨੂੰ ਸਭ ਤੋਂ ਜ਼ਿਆਦਾ ਬੈਟਰ ਲੱਗਦੀ ਹੈ।
ਹੂੰ।
ਜੇ ਕੋਈ ਵੀ ਮਤਲਬ uttarakhand ਜਾਏ ਨਾ, ਤਾਂ uttarakhand ਜਾ ਕੇ ਇੱਕ ਵਾਰੀ ਚੰਦਰਸ਼ਿਲਾ ਤੁੰਗਨਾਥ ਜਾ ਕੇ ਜ਼ਰੂਰ ਉੱਥੇ ਮੱਥਾ ਟੇਕ ਕੇ ਸਵੀਮਿੰਗ ਕਰਕੇ ਆਏ, ਬਹੁਤ ਸੋਹਣੀ ਜਗ੍ਹਾ ਹੈ।
ਅੱਛਾ, ਹੋਰ ਕਿਹੜੀਆਂ ਕਿਹੜੀਆਂ ਥਾਵਾਂ uttarakhand ਦੇ ਵਿੱਚ ਘੁੰਮਣ ਨੂੰ?
uttarakhand ਤੁਸੀਂ ਰਿਸ਼ੀਕੇਸ਼ ਤੋਂ ਬਾਅਦ ਰਿਸ਼ੀਕੇਸ਼, ਧਨੌਲਟੀ, ਮਸੂਰੀ, ਚੋਪਟਾ, ਚੰਦਰਸ਼ਿਲਾ, ਇੱਥੇ ਤੱਕ ਕਿ ਨਾ ਬਹੁਤ ਦੂਰ ਦੂਰ ਤੋਂ ਉੱਥੇ ਸ਼ੂਟ ਕਰਨ ਵੀ ਆਉਂਦੇ ਬੰਦੇ। ਅੱਜ ਕੱਲ੍ਹ ਨਾ ਮਤਲਬ ਇੱਕ ਬਹੁਤ ਜ਼ਿਆਦਾ ਟਰੈਂਡ ਬਣ ਚੁੱਕਿਆ ਹੈ ਕਿ ਸ਼ੂਟ ਕਰਨਾ ਵਧੀਆ, uttarakhand ਜਾਣਾ ਹੈ। ਅੱਜ ਕੱਲ੍ਹ ਤੁਸੀਂ ਦੇਖਦੇ ਹੋਵੋਗੇ ਇੰਸਟਾਗ੍ਰਾਮ, ਯੂਟਿਊਬ 'ਤੇ ਰੀਲਸ ਚੱਲਦੀ ਹੈ ਕਿ ਹਾਂ ਵੀ ਕਿਵੇਂ ਮਤਲਬ ਲੋਕ ਵਲੋਗਿੰਗ ਕਰਦੇ ਆ ਇੱਧਰ ਉੱਧਰ ਜਾ ਕੇ। ਉੱਥੇ ਸਾਡੇ ਰਿਸ਼ੀਕੇਸ਼ 'ਚ ਨਾ ਬਹੁਤ ਜ਼ਿਆਦਾ 100 ਦੇ ਵਿੱਚੋਂ 70% ਉੱਥੇ ਫੋਰਨਰਸ ਰਹਿੰਦੇ ਆ। ਉੱਥੇ ਮੈਡੀਟੇਸ਼ਨ ਹੋਲਸ ਹੈ ਅਤੇ ਤ੍ਰਿਵੇਣੀ ਘਾਟ 'ਤੇ ਆਰਤੀ ਹੁੰਦੀ ਹੈ। ਉੱਥੇ ਜਿੰਨੇ ਫੋਰਨਰਸ ਹੈ ਉਹ ਸਾਰੇ ਗਿਟਾਰ 'ਤੇ ਆਰਤੀ ਵਜਾਉਂਦੇ ਹੈ, ਗਿਟਾਰ, ਤਬਲਾ, ਉਹਨਾਂ ਕੋਲ ਸਾਰੇ ਇੰਸਟਰੂਮੈਂਟਸ ਨੇ ਅਤੇ ਬਹੁਤ ਸੋਹਣੀ ਆਰਤੀ ਹੁੰਦੀ ਹੈ ਉੱਥੇ ਰਿਸ਼ੀਕੇਸ਼।
ਇੱਕ ਇਹ ਵੀ ਕਿਹਾ ਜਾਂਦਾ, ਕਹਿੰਦੇ ਜਿਹੜਾ ਸੁੱਖਾ punjab ਦੇ ਵਿੱਚ ਵੀ ਵੈਸੇ ਤਾਂ ਹੁੰਦਾ, ਪਰ ਪਹਾੜਾਂ ਦੇ ਜਿਹੜਾ ਸੁੱਖਾ ਮਿਲਦਾ ਉਹਦੇ ਜਿਹੜੇ ਫੋਰਨਰ ਆ ਬਹੁਤ ਸ਼ੌਕੀਨ ਆ। ਉਹ ਸਭ ਤੋਂ ਵੱਧ ਜੇ ਆਉਂਦੇ ਆ ਇੰਡੀਆ ਆਉਂਦੇ ਆ, ਉਹ ਸੁੱਖੇ ਨੂੰ ਪੀਣ ਵਾਸਤੇ ਆਉਂਦੇ ਆ, ਮਗਨ ਹੋ ਕੇ ਉੱਥੇ ਪਏ ਰਹਿੰਦੇ ਆ। ਸੱਚ ਹੈ ਇਹ?
ਇਹ ਪਤਾ ਕੀ ਹੈ, ਫੋਰਨਰਸ ਹੈ ਜਿਹੜੇ, ਉਹਨਾਂ ਨੂੰ ਨਾ ਮੈਡੀਟੇਸ਼ਨ ਦਾ ਬਹੁਤ ਸ਼ੌਂਕ ਹੁੰਦਾ, ਮਤਲਬ ਕਿ ਉਹ ਮੈਡੀਟੇਸ਼ਨ ਕਰਦੇ ਆ, ਮਤਲਬ ਇਕਾਂਤਵਾਸ। ਸਾਡੇ ਰਿਸ਼ੀਕੇਸ਼ 'ਚ ਕਿਹਾ ਜਾਂਦਾ ਹੈ ਕਿ ਨਾ ਕਿ ਮੈਡੀਟੇਸ਼ਨ ਬਹੁਤ ਜ਼ਿਆਦਾ ਮੈਡੀਟੇਸ਼ਨ ਹੁੰਦਾ।
ਹੂੰ।
ਉਹ ਮਤਲਬ ਮੈਂ ਪਿਛਲੇ ਮੰਥ ਗਿਆ ਸੀਗਾ ਤਾਂ ਫਿਲੀਪੀਨਸ ਤੋਂ ਬੰਦੇ ਆਏ ਹੋਏ ਸੀਗੇ, ਮਤਲਬ ਉਹਨਾਂ ਦਾ ਪੂਰਾ ਸਰਕਲ ਸੀਗਾ, ਪੂਰਾ ਗਰੁੱਪ ਨਾਲ ਆਏ ਹੋਏ ਸੀਗੇ।
ਹੂੰ। ਹੂੰ।
ਅਸੀਂ ਵੀ ਉੱਪਰ ਰਿਸ਼ੀਕੇਸ਼ 'ਚ ਸੀ ਅਤੇ ਉਹ ਆਏ, ਈਵਨ ਕਿ ਸਾਰੇ ਬੈਠੇ ਹੋਏ ਸੀਗੇ, ਮੈਡੀਟੇਸ਼ਨ ਆਪਣਾ ਮੈਡੀਟੇਸ਼ਨ ਕਰਦੇ ਆ।
ਹੂੰ।
ਉਹ ਆਪਣਾ ਇਹ ਨਹੀਂ ਕਹਿੰਦੇ ਕਿ ਨਾ ਕਿ ਸ਼ੌਕੀਨ ਹੈ, ਬਸ ਇਹ ਹੈ ਕਿ ਉਹ ਸੁੱਖਾ ਪੀਣ ਤੋਂ ਬਾਅਦ ਉਹਨਾਂ ਨੂੰ ਵਧੀਆ ਮੈਡੀਟੇਸ਼ਨ ਹੋ ਜਾਂਦੀ ਹੈ ਅਤੇ ਉਹ ਆ ਕੇ ਉੱਧਰ ਫਿਰ ਮੈਡੀਟੇਸ਼ਨ ਕਰਦੇ ਆਪਣਾ।
ਹੂੰ।
ਰਿਸ਼ੀਕੇਸ਼ ਬਹੁਤ ਸੋਹਣਾ।
ਜਦੋਂ ਕੁਦਰਤੀ ਆਫਤਾਂ ਆਉਂਦੀਆਂ ਨਾ, ਹੜ੍ਹ ਆਏ ਜਾਂ ਪਿਛਲੇ ਸਮੇਂ 'ਚ ਆਪਾਂ ਪਿਛਲੇ ਸਾਲਾਂ 'ਚ ਦੇਖਿਆ ਕਿੰਨਾ ਪਾਣੀ ਆ ਗਿਆ ਸੀ, ਤਬਾਹੀ ਮੰਜ਼ਰ ਹੋ ਗਏ ਸੀ, ਫਿਰ ਉਦੋਂ ਔਖਾ ਤਾਂ ਬਹੁਤ ਹੁੰਦਾ, ਉਹ ਡਰ ਲੱਗਦਾ ਹੋਊਗਾ।
2012 'ਚ ਨਾ ਇੱਕ ਵਾਰੀ ਕੇਦਾਰਨਾਥ ਆਪਦਾ ਆਈ ਸੀ ਅਤੇ ਉਸ ਟਾਈਮ ਜਿੰਨੇ ਮਤਲਬ ਪਹਾੜਾਂ ਦੇ ਨੇੜੇ ਲੱਗਦੇ ਪਿੰਡ ਸੀਗੇ, ਉਹਨਾਂ ਦਾ ਬਹੁਤ ਨੁਕਸਾਨ ਹੋਇਆ ਸੀਗਾ ਅਤੇ ਕਈਆਂ ਲੋਕਾਂ ਦੇ ਘਰ ਡੁੱਬ ਗਏ, ਸਾਰਾ ਕੁਛ ਮਤਲਬ ਕੁਛ ਨਹੀਂ ਰਿਹਾ ਸੀਗਾ ਉਹਨਾਂ ਕੋਲ ਵੀ।
ਹੂੰ ਹੂੰ
ਲੇਕਿਨ ਫਿਰ ਜਿਹੜੀ ਸਰਕਾਰ ਹੈ ਉਹਨਾਂ ਦੀ ਮਦਦ ਕਰਦੀ ਹੈ, ਉਹਨਾਂ ਨੂੰ ਮਤਲਬ ਥੋੜ੍ਹਾ ਹੌਸਲਾ ਦਿੰਦੀ ਹੈ ਕਿ ਚਲੋ ਹੋ ਜਾਂਦਾ ਹੈ, ਕੁਦਰਤੀ ਹੈ।
ਹੂੰ ਉੱਧਰ ਦਾ ਸਕੂਲਾਂ ਦਾ ਬੱਚਿਆਂ ਦਾ ਆਮ ਨਾਰਮਲ ਰੂਟੀਨ ਕੀ ਆ?
ਇੱਕ ਸਾਡੇ ਉੱਧਰ ਨਾ uttarakhand 'ਚ ਨਾ ਮਤਲਬ ਵੈਸੇ ਮੈਨੂੰ ਪਤਾ ਨਹੀਂ ਇੱਧਰਲੀ ਸਾਈਡ ਹੋਏਗਾ, uttarakhand 'ਚ ਨਾ ਮਤਲਬ ਜਦੋਂ ਛੋਟੇ ਛੋਟੇ ਬੱਚੇ ਸਰਕਾਰੀ ਸਕੂਲ 'ਚ ਜਾਂਦੇ ਆ, ਮੈਂ ਤਾਂ ਪ੍ਰਾਈਵੇਟ ਪੜ੍ਹਿਆ ਅਤੇ ਮੈਨੂੰ ਪਤਾ ਸੀਗਾ ਸਰਕਾਰੀ ਉਹਨਾਂ ਦੀ ਨਾ ਜਿਹੜੀ ਰੋਟੀ ਖਾਣ ਵਾਲੀ ਥਾਲ ਹੁੰਦੀ ਹੈ, ਉਹਦੇ ਥਾਲ ਦੇ ਪਿੱਛੇ ਨਾ ਸਾਰਿਆਂ ਦੇ ਨਾਮ ਲਿਖੇ ਹੁੰਦੇ ਹੈ।
ਹੂੰ। ਅੱਛਾ।
ਅਤੇ ਉਹ ਛੋਟੇ ਛੋਟੇ ਬੱਚੇ ਪਤਾ ਕੀ ਕਰਦੇ ਆ, ਨੇਲ ਪੇਂਟ ਲੈ ਕੇ ਨਾ ਨਾਮ ਮਿਟਾ ਦਿੰਦੇ ਆ ਅਤੇ ਰੋਟੀ ਮਿਲਦੀ ਨਹੀਂ, ਜਿਹਦਾ ਨਾਮ ਨਹੀਂ ਉਹਨੂੰ ਰੋਟੀ ਨਹੀਂ ਮਿਲੇਗੀ।
ਹੂੰ
ਉਹ ਫਿਰ ਪੂਰੇ ਦਿਨ ਐਂ ਚੱਲਦਾ ਰਹਿੰਦਾ, ਮੈਂ ਤੁਹਾਡੀ ਥਾਲ 'ਤੇ ਨਾਮ ਮਿਟਾ ਤਾ, ਤੁਸੀਂ ਮੇਰੀ ਥਾਲ 'ਤੇ ਨਾਮ ਮਿਟਾ ਤਾ।
ਹੂੰ।
ਉਹ ਬਾਹਰ ਬੈਠੇ ਹੁੰਦੇ, ਰੋਟੀ ਨਹੀਂ ਮਿਲਦੀ।
ਅੱਛਾ, ਇਹੋ ਜਿਹੀਆਂ ਸ਼ਰਾਰਤਾਂ ਹੁੰਦੀਆਂ।
ਬਹੁਤ ਸ਼ਰਾਰਤਾਂ ਉੱਧਰ, ਪਾਣੀ ਬੰਦ ਕਰ ਦੇਣਾ, ਉੱਪਰੋਂ ਪਾਣੀ ਨਹੀਂ ਆਉਣਾ, ਬਹੁਤ ਸ਼ਰਾਰਤਾਂ ਉੱਥੇ। ਸਰਕਾਰੀ ਸਕੂਲ ਵਾਲੇ ਬੱਚੇ uttarakhand ਦੇ ਬਹੁਤ ਮਤਲਬ ਐਕਟਿਵ ਹੁੰਦੇ ਆ ਪਹਾੜਾਂ 'ਤੇ ਮਤਲਬ ਰੇਸ ਕਰਨੀ। ਕਈ ਹੁੰਦੇ ਨਾ ਬੱਚੇ ਜਿਹੜੇ ਅੱਜ ਦੇ ਟਾਈਮ 'ਚ ਮਤਲਬ ਘਰੋਂ ਬਾਹਰ ਨਹੀਂ ਨਿਕਲਦੇ, ਫੋਨ ਚਲਾ ਲੈਣਾ ਹੈ ਨਾ, ਫੋਨ 'ਤੇ ਯੂਟਿਊਬ ਦੇਖ ਲੈਣਾ, ਵਲੋਗਿੰਗ ਵਲਾਗਿੰਗ।
ਹੂੰ।
ਅਤੇ ਉੱਧਰ ਦੇ ਬੱਚੇ ਬਹੁਤ ਐਕਟਿਵ ਹੈ। ਸਵੇਰੇ 5-6 ਵਜੇ ਉੱਠਣਾ, ਆਪਣੇ ਘਰਦਿਆਂ ਨਾਲ ਨੀਚੇ ਜਾ ਕੇ ਪਾਣੀ ਲੈ ਕੇ ਆਉਣਾ, ਉਹਨਾਂ ਦੇ ਖੇਤ ਹੁੰਦੇ, ਖੇਤ ਦੇ ਵਿੱਚੋਂ ਮਤਲਬ ਔਰਗੈਨਿਕ ਸਬਜ਼ੀ ਤੋੜ ਕੇ ਲੈ ਕੇ ਆਉਣੀ, ਬਿਲਕੁਲ ਫਰੈਸ਼, ਆ ਕੇ ਉੱਪਰ ਸਾਰਾ ਕੁਛ ਕਰਨਾ।
ਤਾਂ ਮੋਟੇ ਵੀ ਨਹੀਂ ਹੁੰਦੇ ਹਨਾ, ਜਿਵੇਂ punjab 'ਚ ਇੱਥੇ ਢਿੱਡ ਨਿਕਲੇ ਆਉਂਦੇ ਆ ਤੇ ਅਸੀਂ ਪਹਾੜਾਂ ਨੂੰ ਦੇਖਦੇ ਆ ਕਿ ਜਿਹੜੇ ਪਹਾੜਾਂ 'ਚ ਰਹਿੰਦੇ ਆ ਉਹਨਾਂ ਨੂੰ ਹੁੰਦਾ ਹੀ ਕੁਛ ਨਹੀਂ।
ਹਾਂ ਬਿਲਕੁਲ। ਹਾਂ, ਤੁਸੀਂ ਯਕੀਨ ਨਹੀਂ ਕਰੋਗੇ, ਉਹ ਪੂਰੇ ਦਿਨ 'ਚ ਸੱਤ ਸੱਤ ਪਹਾੜ ਉੱਪਰ ਚੜ੍ਹ ਜਾਂਦੇ ਆ, ਮਤਲਬ ਕਿ ਉੱਪਰ ਪਹਾੜ ਚੜ੍ਹ ਗਏ, ਮਤਲਬ ਫਿਰ ਪਹਾੜ ਤੋਂ ਨੀਚੇ ਆ ਗਏ।
ਹੂੰ।
ਮਤਲਬ ਉਹਨਾਂ ਨੂੰ ਨਾ ਇੰਨਾ ਸਟਰਗਲ ਕਰਨਾ ਪੈਂਦਾ। ਸਾਡੇ uttarakhand ਵਾਲੀ ਸਾਈਡ, ਮੇਰਾ ਤਾਂ ਥੋੜ੍ਹਾ ਮੈਦਾਨੀ ਖੇਤਰ 'ਚ ਆ ਜਾਂਦਾ ਰਿਸ਼ੀਕੇਸ਼। ਉਹ ਉੱਪਰ ਜਦੋਂ ਉੱਪਰ ਹੁੰਦੇ ਨਾ, ਉਹਨਾਂ ਨੂੰ ਕਈ ਵਾਰੀ ਲਾਈਟ ਨਹੀਂ ਆਉਂਦੀ, ਉਹਨਾਂ ਕੋਲ ਮਤਲਬ ਨੀਚੇ ਜਾਣਾ ਪੈਂਦਾ। ਕਿਸੇ ਦੀ ਤਬੀਅਤ ਖਰਾਬ ਹੋ ਗਈ, ਬਹੁਤ ਸਾਰੇ ਪਹਾੜ ਉੱਤਰ ਕੇ ਨੀਚੇ ਆਏ, ਫਿਰ ਪਹਾੜ ਤੋਂ ਸ਼ੋਪ 'ਤੇ ਗਏ, ਡਾਕਟਰ ਦੀ ਮੈਡੀਕਲ 'ਤੇ ਗਏ, ਫਿਰ ਉੱਪਰ ਦੁਬਾਰਾ ਗਏ।
ਅੱਛਾ, ਇੱਕ ਇਹ ਚੀਜ਼ ਸਮਝਾਓ, ਇੱਕ ਕਿਹਾ ਜਾਂਦਾ ਕਹਿੰਦੇ ਜਿਹੜੇ ਪਹਾੜੀ ਲੋਕ ਆ ਉਹਨਾਂ ਦਾ ਤਾਂ ਇੱਕ ਨਾਰਮਲ ਲੋਕਾਂ ਦਾ ਬੜਾ ਫਰਕ ਆ, ਰਹਿਣ ਸਹਿਣ ਦਾ ਵੀ ਫਰਕ ਆ, ਵਿਚਾਰਾਂ ਦਾ ਵੀ ਫਰਕ ਆ।
ਹੂੰ ਹੂੰ। ਹਾਂਜੀ ਹਾਂਜੀ।
ਇਹ ਕੀ ਕੀ ਸੱਚਾਈ ਕੀ ਇਹਦੇ ਵਿੱਚ ਤੇ ਕੀ ਜੇ ਫਰਕ ਹੈ ਤਾਂ ਉਹ ਕੀ ਫਰਕ ਕੀ ਕਰਦੇ ਆ?
ਜਿਹੜਾ ਪਹਾੜੀ ਬੰਦਾ ਹੈ ਨਾ, ਉਹ ਨਾ ਜ਼ਿਆਦਾਤਰ ਮਤਲਬ ਜੇ ਆਪਾਂ ਉਹਨਾਂ ਦੇ life ਸਟਾਈਲ 'ਚ ਲਾ ਲਈਏ ਕਿ ਮਤਲਬ ਉਹ ਨਾ ਰਿਫਾਇੰਡ ਅਤੇ ਫਰਾਈਡ ਚੀਜ਼ਾਂ ਬਹੁਤ ਘੱਟ ਖਾਂਦੇ ਆ।
ਹੂੰ
ਉਹ ਨਾ ਬੋਇਲਡ ਚੀਜ਼ਾਂ ਖਾ ਕੇ ਜ਼ਿਆਦਾ ਰਾਜੀ ਆ।
ਹੂੰ।
ਮਤਲਬ ਕਿ ਉਹ ਕਹਿੰਦੇ ਕਿ ਨਾ ਕਿ ਜੇ ਆਪਾਂ ਰਿਫਾਇੰਡ ਵਰਤਾਂਗੇ ਜਾਂ ਤੇਲ ਵਰਤਾਂਗੇ ਜਾਂ ਕੋਈ ਵੀ, ਤਾਂ ਸਾਨੂੰ ਨਾ ਸਾਹ ਦੀ ਪ੍ਰੋਬਲਮ ਹੁੰਦੀ ਹੈ, ਅਸੀਂ ਪਹਾੜ ਨਹੀਂ ਚੜ੍ਹ ਪਾਉਂਦੇ। ਅਸੀਂ ਨਾ ਇਸ ਕਰਕੇ ਨਾ ਬੋਇਲਡ ਚੀਜ਼ਾਂ ਜ਼ਿਆਦਾ ਖਾਂਦੇ ਹਾਂ। ਮਤਲਬ ਜਿਵੇਂ ਉਹਨਾਂ ਦੇ ਘਰ ਦੀ ਚੀਜ਼ਾਂ ਹੋ ਗਈਆਂ, ਜ਼ਿਆਦਾ ਸਬਜ਼ੀ ਵਗੈਰਾ, ਇਹ ਸਭ ਆਲੂ ਹੋ ਗਏ, ਇਹ ਸਭ ਚੀਜ਼ਾਂ। ਉਹ ਫਰਾਈਡ ਚੀਜ਼ਾਂ ਤੋਂ ਬਹੁਤ ਮਤਲਬ ਪਰਹੇਜ਼ ਕਰਦੇ ਆ ਕਿ ਫਰਾਈਡ ਚੀਜ਼ਾਂ ਤਾਂ ਖਾਣੀ ਨਹੀਂ, ਬੋਇਲਡ ਖਾ ਲਾਂਗੇ ਬਟ ਫਰਾਈਡ ਨਹੀਂ।
ਕੁੜੀਆਂ ਬਾਰੇ ਦੱਸੋ, ਕਹਿੰਦੇ ਪਹਾੜੀ ਕੁੜੀਆਂ ਦੇ ਉੱਤੇ ਭਰੋਸਾ ਨਹੀਂ ਕਰਨਾ ਚਾਹੀਦਾ ਗਾ।
<chuckles> ਭਰੋਸਾ।
ਇਹ ਕਿਉਂ ਗੱਲ ਕਹੀ ਜਾਂਦੀ ਹੈ ਇਹ?
ਕਿਉਂਕਿ ਉਹਨਾਂ ਦਾ ਜਿਵੇਂ ਦਾ life ਸਟਾਈਲ ਹੈ, ਮੈਨੂੰ ਲੱਗਦਾ ਜਿੱਥੇ ਤੱਕ ਜਿਵੇਂ ਸਾਡਾ ਦੇਹਰਾਦੂਨ, ਮਸੂਰੀ, ਰਿਸ਼ੀਕੇਸ਼ ਬਹੁਤ ਮਾਡਰਨ ਏਰੀਆ ਹੈ, ਤਾਂ ਵੈਸੇ ਮੈਂ ਅੱਜ ਤੱਕ ਕਦੇ ਕਰਿਆ ਤਾਂ ਹੈ ਨਹੀਂ, ਲੇਕਿਨ ਜਿਵੇਂ ਮਤਲਬ ਪਤਾ ਲੱਗ ਹੀ ਜਾਂਦਾ ਹੈ ਉਹਨਾਂ ਦਾ।
ਯਾਰਾਂ ਦੋਸਤਾਂ ਦਾ ਸਰਕਲ ਹੁੰਦਾ ਹੀ ਆ, ਬੰਦਾ ਪਤਾ ਲੱਗ ਜਾਂਦਾ।
ਹਾਂ, ਮਤਲਬ ਉਹਨਾਂ ਦਾ life ਸਟਾਈਲ ਐਵੇਂ ਦਾ ਹੈ ਕਿ ਨਾ ਕਿ ਐਵਰੀਡੇ ਮਤਲਬ ਨਿਊ ਐਕਸਪਲੋਰ ਕਰਨੀਆਂ ਚੀਜ਼ਾਂ। ਮਤਲਬ ਕਈ ਹੁੰਦੀ ਹੈ, 100 ਦੇ ਵਿੱਚੋਂ ਆਪਾਂ ਮਤਲਬ 60% ਲਾ ਸਕਦੇ ਹਾਂ ਕਿ ਲਵ ਵਾਲੀ, ਲੇਕਿਨ ਕਈ ਹੁੰਦੀ ਹੈ।
ਜਿਵੇਂ ਇੱਕ ਗਾਣਾ ਜਿਹਾ ਨਹੀਂ ਆਇਆ ਸੀ, ਕਹਿੰਦੇ ਹਿਮਾਚਲ ਵਾਲੀ ਹਾਇਓ ਤਿੱਖੀ ਵਾਲੀ।
ਹਾਂ, ਉਹ ਨਾ ਤਿੱਖੀਆਂ ਹੁੰਦੀਆਂ, ਮਤਲਬ ਪਤਾ ਕਿਵੇਂ ਉਹਨਾਂ ਨੂੰ ਨਾ ਡੇਲੀ ਨਈ ਚੀਜ਼ਾਂ ਤੋਂ ਸ਼ੌਕ ਹੁੰਦਾ। ਮਤਲਬ ਜਿਵੇਂ ਕਿ ਅੱਜ ਮੇਰੇ ਨਾਲ ਕੋਈ ਹੈ ਤਾਂ ਅੱਜ ਆਪਾਂ ਇੱਧਰ ਚਲੇ ਗਏ, ਠੀਕ ਹੈ, ਫਿਰ ਹੋਰ ਕਿਤੇ ਚਲੇ ਗਏ, ਜਿਹਨੂੰ ਕਹਿ ਸਕਦੇ ਫਰੈਂਡ ਜ਼ੋਨ ਵੀ ਕਹਿ ਸਕਦੇ ਹਾਂ ਕਿ ਮਤਲਬ ਕਈ ਤਾਂ ਬੰਦੇ ਹੁੰਦੇ ਕਿ ਨਾ ਲਵ ਐਟ ਫਸਟ ਸਾਈਟ ਕਰ ਲੈਂਦੇ, ਉਹਨਾਂ ਦੇ ਵੱਲੋਂ ਹੁੰਦਾ ਕਿ ਨਹੀਂ, ਆਪਾਂ ਫਰੈਂਡ ਜ਼ੋਨ ਕਰਕੇ ਨਾ ਸਾਰੀ ਜਗ੍ਹਾ ਘੁੰਮਣੀ ਹੈ, ਖਾਣਾ ਪੀਣਾ, ਐਸ਼ ਕਰਨਾ।
ਐਡਵੈਂਚਰ ਕਰਨੇ ਪਸੰਦ ਆ ਉਹਨਾਂ ਨੂੰ।
ਇਹ ਚੀਜ਼ਾਂ ਹੁੰਦੀਆਂ, ਤਾਂ ਹੀ ਲੋਕ ਸੋਚਦੇ ਕਿ ਨਾ ਤਿੱਖੀਆਂ ਹੁੰਦੀਆਂ ਬਾਲੀਆਂ, ਕਿ ਹਾਂ ਵੀ 2 ਦਿਨ ਮੇਰੇ ਨਾਲ ਅਤੇ ਫਿਰ ਤੂੰ ਕਿਤੇ ਹੋਰ ਘੁੰਮ ਰਹੀ ਹੈ।
ਪਰ ਇਹ ਵੀ ਗੱਲ ਆ ਨਾ, punjab ਵਾਲਿਆਂ ਨੂੰ ਜ਼ਿਆਦਾਤਰ ਪਹਾੜਾਂ ਪਸੰਦ ਆਉਂਦੀਆਂ ਹੈਗੀਆਂ।
ਹਾਂ,
ਬੜੇ ਮੁੰਡੇ ਜਾਂਦੇ ਆ ਇੱਥੋਂ, ਸੈਲਾਨੀ ਜਾਂਦੇ ਆ, ਉਹ ਕਰਦੇ ਹੋਣਗੇ ਸ਼ਰਾਰਤਬਾਜ਼ੀਆਂ।
ਬਹੁਤ ਸ਼ਰਾਰਤਾਂ ਕਰਦੇ ਆ ਉੱਥੇ ਜਾ ਕੇ। ਪਤਾ ਕਿਵੇਂ, ਮਤਲਬ ਜਿਵੇਂ ਤੁਸੀਂ ਕੁਐਸਚਨ ਕੀਤਾ ਸੀਗਾ ਕਿ ਸੁੱਖੇ ਸੁੱਖੇ ਵਾਲਾ, ਕਈ ਵਾਰੀ ਉੱਧਰ ਐਂ ਹੁੰਦਾ ਕਿ ਮਤਲਬ ਜਿਵੇਂ ਇੱਧਰ ਗਰੁੱਪ ਬੈਠਾ ਹੈ, ਇੱਧਰ ਕੈਂਪਿੰਗ, ਸਾਡੇ ਉੱਧਰ ਨਾ ਕੈਂਪਿੰਗ ਹੁੰਦੀ ਹੈ ਬਹੁਤ ਜ਼ਿਆਦਾ, ਮਤਲਬ ਰਿਸ਼ੀਕੇਸ਼ ਕੈਂਪਿੰਗ ਹੋ ਗਈ, ਰੇਵ ਪਾਰਟੀਜ਼ ਹੋ ਗਈ, ਬੋਨਫਾਇਰ ਪਾਰਟੀਜ਼ ਹੋ ਗਈ, ਤਾਂ ਮਤਲਬ ਕਈ ਵਾਰੀ ਮਤਲਬ ਮੈਚ ਮਿਲ ਜਾਂਦਾ ਉੱਥੇ ਵੀ ਐਵੇਂ ਹੁੰਦਾ।
ਨਹੀਂ, ਆ ਜਿਹੜੀਆਂ ਤੁਸੀਂ ਪਾਰਟੀਆਂ ਗਿਣਾਈਆਂ, ਇਹ ਕੀ ਹੁੰਦਾ ਇਹਨਾਂ ਦੇ ਵਿੱਚ?
ਇਹਨਾਂ ਦੇ ਵਿੱਚ ਮਤਲਬ ਮਿਊਜ਼ਿਕ ਇੰਸਟਰੂਮੈਂਟ ਔਨ ਮਿਊਜ਼ਿਕਸ, ਪੂਰੀ ਰਾਤ ਫਨ ਪਾਰਟੀਜ਼, ਬੋਨਫਾਇਰ ਮਤਲਬ ਪਾਰਟੀਜ਼ ਕਰਨੀ, ਕੈਂਪ ਮਤਲਬ ਕੈਂਪ ਬਣਾ ਲੈਣੇ, ਉੱਥੇ ਆਪਣਾ ਛੋਟਾ ਜਿਹਾ ਕਿਚਨ ਬਣਾ ਲੈਣਾ ਹੈ, ਕਿਚਨ ਦੇ ਅੰਦਰ ਜਿਹਨੂੰ ਜੋ ਪਸੰਦ ਹੈ ਆਪਣਾ ਬਣਾਓ, ਖਾਓ, ਠੀਕ ਹੈ। ਉੱਥੇ ਬੋਨਫਾਇਰ ਪਾਰਟੀ ਹੁੰਦੀ ਹੈ, ਆਪਣਾ ਪਾਰਟੀ ਕਰੋ, ਮਿਊਜ਼ਿਕ ਪਲੇ ਕਰੋ, ਆਪਣਾ ਦਮਸ਼ਰਾਜ਼ ਖੇਲੋ, ਟਰੂਥ ਐਂਡ ਡੇਅਰ ਖੇਲੋ, ਫੁੱਲ ਨਾਈਟ ਇੰਜੋਏ ਕਰੋ। ਮਤਲਬ ਇਹ ਕਹਿ ਹੁੰਦਾ ਹੈ ਕਿ ਨਾ ਕਿ ਆਪਾਂ ਆਪਣੀ ਸਟਰੈਸ ਮਤਲਬ ਜ਼ਿੰਦਗੀ ਜਿਹੜੀ ਹੈ ਨਾ ਸਟਰੈਸਫੁਲ ਵਾਲੀ, ਉਹਨੂੰ ਭੁਲਾਉਣ ਲਈ ਨਾ ਆਪਾਂ ਪਹਾੜਾਂ 'ਤੇ ਜਾਂਦੇ ਹਾਂ ਕਿ ਹਾਂ ਵੀ ਯਾਰ ਆਪਾਂ ਉੱਥੇ ਜਾ ਕੇ ਇੰਜੋਏ ਕਰਾਂਗੇ, ਆਪਣੀ ਜੋਬ ਸਾਰੀ ਚੀਜ਼ਾਂ ਭੁੱਲ ਕੇ।
ਫਿਰ ਜਿਹੜੇ ਪਹਾੜਾਂ ਤੇ ਰਹਿੰਦੇ ਜਿਵੇਂ ਤੁਹਾਡੇ ਵਰਗੇ ਲੋਕ, ਤੁਹਾਨੂੰ ਤਾਂ ਮਤਲਬ ਟੈਨਸ਼ਨ ਹੋਣੀ ਨਹੀਂ ਚਾਹੀਦੀ ਗੀ।
ਨਹੀਂ, ਟੈਨਸ਼ਨ ਤਾਂ ਹਰ ਇੱਕ ਦੀ ਜ਼ਿੰਦਗੀ 'ਚ ਹੈ, ਬਟ ਇਹ ਹੈ ਕਿ ਨਾ ਕਿ ਮੈਨੂੰ ਲੱਗਦਾ ਹੈ ਕਿ ਨਾ ਕਿ ਹਰ ਬੰਦੇ ਨੂੰ ਇੱਕ ਵਾਰੀ ਜ਼ਰੂਰ ਨਾ ਹਰ ਮੰਥ 'ਚ ਇੱਕ ਵਾਰੀ ਜ਼ਰੂਰ ਆਪਣਾ ਮਤਲਬ ਮਾਇੰਡ ਫਰੈਸ਼ ਕਰਨ ਲਈ ਪਹਾੜਾਂ 'ਤੇ ਜ਼ਰੂਰ ਜਾਣਾ ਚਾਹੀਦਾ ਹੈ।
ਕੀ ਐਂ ਵੀ ਹੁੰਦਾਗਾ, ਮੰਨ ਲਓ ਜਿੱਥੇ ਤੁਸੀਂ ਰਹਿਣ ਲੱਗ ਜਾਂਦੇ ਹੋ, ਤੁਹਾਡੇ ਲਈ ਤਾਂ ਮਤਲਬ ਨਾਰਮਲ ਗੱਲ ਹੋ ਜਾਂਦੀ ਹੈ, ਕਿਉਂਕਿ ਅਸੀਂ ਤਾਂ punjab ਵਾਲਿਆਂ ਨੇ ਤਾਂ ਜਾਂ ਦੂਜੇ ਸਟੇਟਾਂ ਨੇ ਤਾਂ ਹੋਰ ਥਾਵਾਂ ਨੇ ਤਾਂ ਬੰਦੇ ਨੇ ਸਾਲ ਬਾਅਦ ਜਾਣਾ ਹੁੰਦਾ, 2 ਦਿਨ 4 ਦਿਨ, ਉਹਨਾਂ ਨੂੰ ਤਾਂ ਲੱਗਦਾ ਵਧੀਆ ਐਡਵੈਂਚਰ।
ਹਾਂ, ਜਿਹੜਾ ਕਈ ਬੰਦੇ ਐਂ ਹੁਣ ਜਿਵੇਂ ਮਤਲਬ ਬਹੁਤ ਜ਼ਿਆਦਾ ਪੈਸੇ ਖਰਚ ਕੇ ਜਾਂਦੇ ਆ uttarakhand, ਮਤਲਬ 10,000 ਖਰਚ ਤੇ 20,000 ਖਰਚ ਤੇ, ਠੀਕ ਹੈ, ਉੱਥੇ ਜਾ ਕੇ ਇੰਜੋਏ ਕਰਕੇ ਆਉਂਦੇ ਹਾਂ, ਮਤਲਬ ਹਫ਼ਤਾ ਰਹਿ ਲਏ, 10 ਦਿਨ ਰਹਿ ਲਏ, ਇੰਜੋਏ ਕਰਕੇ ਆ ਗਏ। ਅਤੇ ਉਹ ਆ ਜਾਂਦੇ ਨਾ, ਉਹਨਾਂ ਦੇ ਦਿਲ ਤੋਂ ਨਾ ਉਹ ਗੱਲ ਨਹੀਂ ਨਿਕਲਦੀ ਕਿ ਹਾਂ ਯਾਰ ਅਸੀਂ ਉੱਥੇ ਗਏ ਸੀਗੇ, ਇੰਜੋਏ ਕੀਤਾ। ਉਹਨਾਂ ਦੇ ਸਾਨੂੰ ਪਤਾ ਹੁੰਦਾ ਕਿ ਹਾਂ ਵੀ ਇਹ ਬੰਦੇ ਇੰਨੀ ਦੂਰੋਂ ਆਏ, ਇਹਨਾਂ ਦੇ ਇੰਨੇ ਪੈਸੇ ਲੱਗੇ ਹੋਣਗੇ, ਕਿਉਂਕਿ ਸਾਡਾ ਜਨਮ ਉੱਧਰ ਦਾ ਹੈ ਸਾਰਾ ਕੁਛ। ਅਤੇ ਉਹ ਪਤਾ ਕੀ ਕਹਿੰਦੇ ਜਾਂਦੇ ਜਾਂਦੇ ਕਿ ਯਾਰ ਅਸੀਂ ਜਾ ਤਾਂ ਰਹੇ ਹਾਂ, ਲੇਕਿਨ ਨਾ ਸਾਡਾ ਜੀਅ ਨਹੀਂ ਕਰ ਰਿਹਾ ਜਾਣ ਦਾ। ਅਸੀਂ ਤਾਂ ਆ ਗਏ uttarakhand ਤੋਂ, ਲੇਕਿਨ ਸਾਡੇ ਦਿਲ ਤੋਂ uttarakhand ਨਹੀਂ ਜਾ ਰਿਹਾ।
ਕਿਉਂ? ਕਿਉਂਕਿ ਸ਼ਾਇਦ ਉੱਧਰ ਦੀਆਂ ਵਾਦੀਆਂ ਪੀਸਫੁਲ, ਮਤਲਬ ਅੱਜ ਕੱਲ੍ਹ ਜਿਵੇਂ ਮਤਲਬ ਆਪਾਂ ਕਹਿ ਸਕਦੇ ਹਾਂ ਚਿੜੀਆਂ ਦੀ ਮਤਲਬ ਜਿਹੜੀ ਸਵੇਰੇ ਸਵੇਰੇ ਆਵਾਜ਼ਾਂ ਆਉਂਦੀਆਂ ਸੀਗੀਆਂ, ਬਹੁਤ ਸਾਰੇ ਜਿਹੜੀ ਪ੍ਰਜਾਤੀ ਵਿਲੁਪਤ ਹੋ ਗਈ ਹੈ। ਉੱਥੇ ਸਵੇਰੇ ਜਦੋਂ ਬੰਦਾ ਉੱਠਦਾ ਹੈ ਨਾ, ਪਹਾੜਾਂ ਦੇ ਉੱਪਰ ਦਰੱਖਤ, ਪੇੜ, ਚਿੜੀਆਂ ਦੀ ਆਵਾਜ਼, ਝਰਨਿਆਂ ਦੀ ਆਵਾਜ਼, ਬਿਲਕੁਲ ਮਾਇੰਡ ਫਰੈਸ਼ ਰਿਲੈਕਸ ਫੀਲ ਹੁੰਦਾ ਹੈ ਬਹੁਤ। ਅਤੇ ਬੰਦਾ ਉੱਥੋਂ ਜਦੋਂ ਆ ਜਾਂਦਾ ਵਾਪਸੀ, ਮੈਨੂੰ ਨਹੀਂ ਲੱਗਦਾ ਸ਼ਾਇਦ ਉਹਦੇ ਦਿਲ ਤੱਕ ਥੋੜ੍ਹੇ ਦਿਨਾਂ ਤੱਕ ਜਾਂਦਾ ਹੋਏਗਾ uttarakhand, ਕਿਉਂਕਿ ਪਹਾੜ ਹੈ ਹੀ ਚੀਜ਼ ਇਹੋ ਜਿਹੀ ਹੈ, ਕੁਛ ਨਹੀਂ ਲੇਕਿਨ ਜਾਂਦਾ ਹਰ ਕੋਈ ਹੈ।
ਅੱਛਾ, ਐਡੀਟਿੰਗ ਲਾਈਨ ਦਾ ਤਜਰਬਾ ਕਿਵੇਂ ਰਿਹਾ ਤੁਹਾਡਾ?
ਮੇਰਾ ਐਡੀਟਿੰਗ ਲਾਈਨ ਦਾ ਤਜਰਬਾ ਬਹੁਤ ਹੀ, ਮੈਂ ਜਿਵੇਂ ਤੁਹਾਨੂੰ ਸ਼ੁਰੂਆਤ 'ਚ ਵੀ ਕਿਹਾ ਸੀਗਾ, ਬਹੁਤ ਹੀ ਮਤਲਬ ਸਫ਼ਰ ਭਰਿਆ ਵੀ ਅਤੇ ਸਟਰਗਲਿੰਗ ਭਰਿਆ ਵੀ। 2016 'ਚ ਨਾ ਮੇਰੇ ਡੈਡੀ ਦੀ ਡੈਥ ਹੋ ਗਈ ਸੀ ਅਤੇ ਮੈਂ ਉਸ ਟਾਈਮ 8th class 'ਚ ਸੀਗਾ, ਹਾਂ, 2016 'ਚ।
ਅੱਛਾ।
ਅਤੇ ਡੈਡੀ ਦੀ ਡੈਥ ਹੋਣ ਤੋਂ ਬਾਅਦ ਮੈਂ ਇਕੱਲਾ ਰਹਿ ਗਿਆ ਸੀਗਾ ਪਿੱਛੇ, ਕਿਉਂਕਿ ਮੈਂ ਆਪਣੀ ਫੈਮਿਲੀ ਦਾ ਇਕੱਲਾ ਇਕੱਲਾ ਹੀ ਮੁੰਡਾ। ਦੋ ਸਿਸਟਰ ਸੀਗੀ, ਬੜੀ ਦੀਦੀ ਦੀ ਮੈਰਿਜ ਹੋ ਗਈ ਸੀ, ਛੋਟੀ ਦੀਦੀ ਮਤਲਬ ਹਲੇ ਸੀਗੇ, ਉਹਨਾਂ ਦਾ ਵਿਆਹ ਹੋਣਾ ਸੀਗਾ। ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਛੋਟੀ ਦੀਦੀ ਨੇ ਮੇਰੀ। ਬੜੀ ਦੀਦੀ ਨੇ ਤਾਂ ਕੀਤਾ ਹੀ ਕੀਤਾ, ਉਹਨਾਂ ਦਾ ਵਿਆਹ ਹੋ ਗਿਆ ਸੀਗਾ। ਛੋਟੀ ਦੀਦੀ ਨੇ ਮਤਲਬ ਸਕੂਲ ਤੋਂ ਆਉਣਾ, ਉਹਨਾਂ ਨੇ ਮੈਨੂੰ ਘਰੇ ਟਿਊਸ਼ਨ ਪੜ੍ਹਾਉਣਾ, ਕਹਿੰਦੇ ਕਿ ਨਹੀਂ ਤੂੰ ਬਾਹਰ ਨਹੀਂ ਜਾਣਾ ਕਿਤੇ, ਘਰੇ ਬੈਠ ਕੇ ਪੜ੍ਹਾਈ ਕਰਨੀ ਹੈ, ਠੀਕ ਹੈ। 2016 ਤੋਂ 17 18 ਆਇਆ, 10th ਪਾਸ ਕੀਤੀ ਸੈਕਿੰਡ ਡਿਵੀਜ਼ਨ ਨਾਲ, 12th ਪਾਸ ਕੀਤੀ ਸੈਕਿੰਡ ਡਿਵੀਜ਼ਨ ਨਾਲ। 11th 'ਚ ਮੇਰੀ ਛੋਟੀ ਦੀਦੀ ਦਾ ਵਿਆਹ ਹੋ ਗਿਆ ਸੀਗਾ ਅਤੇ ਮੈਂ ਬਿਲਕੁਲ ਇਕੱਲਾ ਸੀਗਾ ਆਪਣੀ ਫੈਮਿਲੀ 'ਚ। ਮੇਰੇ ਮਾਤਾ ਜੋਬ ਕਰਦੇ ਸੀਗੇ, ਡੈਡੀ ਤੋਂ ਬਾਅਦ ਮੇਰੀ ਮਾਤਾ ਨੂੰ ਜੋਬ ਮਿਲ ਗਈ ਸੀ।
ਓਕੇ।
ਅਤੇ ਫਿਰ ਮਤਲਬ ਪੂਰੇ ਦਿਨ ਸਕੂਲ ਤੋਂ ਆ ਕੇ ਘਰੇ ਰਹਿਣਾ ਇਕੱਲੇ, ਪੜ੍ਹਾਈ ਕਰ ਲਈ, ਸਾਰਾ ਕੁਛ ਕਰ ਲਿਆ। ਮੈਂ ਏਮ ਸੀਗਾ ਕਿ ਨਾ ਕਿ ਹੁਣ ਤਾਂ ਮੈਂ ਹੀ ਰਹਿ ਗਿਆ।
ਔਖਾ ਨਹੀਂ ਲੱਗਦਾ ਸੀ ਇਕੱਲੇ ਜੇ ਇਕੱਲਾਪਨ ਨਹੀਂ ਫੀਲ ਹੁੰਦਾ ਸੀ?
ਜਦੋਂ ਨਾ ਬੰਦਾ ਮਤਲਬ ਅੰਦਰੋਂ ਇੱਕ ਤਾਂ ਇਕੱਲਾ ਫੀਲ ਕਰਦਾ ਆਪਣੇ ਆਪ ਨੂੰ ਅਤੇ ਚਾਰ ਦੀਵਾਰੀ ਕਮਰੇ ਦੇ ਅੰਦਰ ਬੰਦ ਹੁੰਦਾ ਹੈ, ਤਾਂ ਉਹ ਨਾ ਉਹਦੇ ਦਿਮਾਗ 'ਚ ਨਾ ਬਹੁਤ ਕੁਝ ਚੱਲਦਾ ਹੈ।
ਹੂੰ ਹੂੰ
ਉੱਪਰ ਮਤਲਬ ਸਾਰਾ ਕੁਛ ਹੁੰਦਾ, ਪੱਖਾ ਵੀ ਹੁੰਦਾ ਹੈ, ਅੱਗੇ ਪੜ੍ਹਾਈ ਵੀ ਹੁੰਦੀ ਹੈ, ਪਿੱਛੇ ਜ਼ਿੰਦਗੀ ਹੁੰਦੀ ਹੈ। ਸੋਚਦਾ ਹੈ ਕਿ ਯਾਰ ਮੈਂ ਹੁਣ ਇਕੱਲਾ ਹੋ ਗਿਆ, ਮੇਰੇ ਮਤਲਬ ਮੇਰੇ ਨਾਲ ਪਹਿਲਾਂ ਮੇਰੀ ਪੂਰੀ ਫੈਮਿਲੀ ਸੀ, ਮੇਰੀ ਸਿਸਟਰ ਸੀ ਮੇਰੇ ਨਾਲ, ਮੇਰੇ ਡੈਡੀ ਸੀ, ਮੇਰੇ ਮੰਮਾ ਸੀ। ਹੁਣ ਮੇਰੀ ਮੰਮਾ ਜੋਬ 'ਤੇ ਹੈ, ਮੇਰੇ ਡੈਡੀ ਰਹੇ ਨਹੀਂ, ਮੇਰੀ ਦੋਨੋਂ ਸਿਸਟਰ ਦੀ ਮੈਰਿਜ ਹੋ ਗਈ, ਮੈਂ ਇਕੱਲਾ ਪੂਰੀ ਫੈਮਿਲੀ 'ਚ, ਹੈ ਨਾ। ਪੂਰਾ ਘਰ ਨਾ ਇਕੱਲੇ ਨੂੰ ਮਤਲਬ ਐਂ ਲੱਗਦਾ ਸੀਗਾ ਕਿ ਨਹੀਂ ਯਾਰ ਮੈਂ ਕਿਹੜੇ ਕਮਰੇ 'ਚ ਜਾਵਾਂ, ਇੱਧਰ ਵਾਲੇ ਕਮਰੇ 'ਚ ਜਾਵਾਂ, ਇੱਧਰ ਵਾਲੇ ਕਮਰੇ 'ਚ ਜਾਵਾਂ। ਥੱਕ ਹਾਰ ਕੇ ਮੈਂ ਬਹੁਤ ਕੁਛ ਸੋਚਿਆ ਕਿ ਚੱਲ ਐਵੇਂ ਕਰਦੇ ਐਵੇਂ ਕਰਦੇ, ਨਹੀਂ ਮੈਂ ਫਿਰ ਸੋਚਿਆ ਮੈਂ ਕਿ ਨਹੀਂ ਯਾਰ ਸੰਨੀ, ਹੁਣ ਤਾਂ ਮਤਲਬ ਕੁਛ ਕਰਨਾ ਹੈ ਯਾਰ ਜ਼ਿੰਦਗੀ 'ਚ ਨਾ, ਨਹੀਂ ਯਾਰ ਬਹੁਤ ਦੁਬਾਰਾ ਮਤਲਬ ਫੈਮਿਲੀ ਆਪਣੀ ਮਤਲਬ ਪੂਰੀ ਪ੍ਰੋਪਰ ਕਰਨੀ ਹੈ।
ਹੂੰ
12th ਪਾਸ ਕਰਨ ਤੋਂ ਬਾਅਦ ਨਾ ਮੇਰੀ ਜ਼ਿੰਦਗੀ ਦਾ ਉਹ ਸਫ਼ਰ ਬਹੁਤ ਖਤਰਨਾਕ ਹੈ ਜਦੋਂ ਮੈਂ ਫਸ ਗਿਆ ਸੀਗਾ। ਮੈਂ BCom admission ਲੈ ਲਿਆ, ਮੈਂ ਕੋਮਰਸ ਦਾ ਸਟੂਡੈਂਟ ਸੀਗਾ, BCom admission ਲੈ ਲਿਆ। ਉੱਧਰ ਮੇਰਾ ਪੈਸਾ ਲੱਗਿਆ ਹੋਇਆ ਸੀਗਾ ਪੂਰਾ ਕਿ ਹਾਂ ਵੀ ਮੈਂ ਆਪਣੀ ਫੀਸ ਜਮ੍ਹਾਂ ਕਰਤੀ। ਕੁਛ ਟਾਈਮ ਬਾਅਦ ਆਪਣੇ PM ਸਾਹਿਬ ਨੇ ਐਲਾਨ ਕਰਤਾ ਕਿ ਹਾਂ ਵੀ ਲੋਕਡਾਊਨ, ਕੋਰੋਨਾ, ਕਾਲਜ ਬੰਦ, ਸਾਰਾ ਕੁਝ ਬੰਦ। ਮੇਰੇ ਕੁਛ ਦੋਸਤ ਸੀਗੇ, ਉਹਨਾਂ ਨੇ ਔਨਲਾਈਨ ਸਟੱਡੀ ਕੀਤੀ ਹੈ। ਉਹਨਾਂ ਦਾ ਜਦੋਂ ਰਿਜ਼ਲਟ ਆਇਆ ਨਾ, ਉਹਦੇ ਉੱਪਰ ਲਿਖਿਆ ਹੋਇਆ ਔਨਲਾਈਨ ਪਾਸ।
ਹੂੰ
ਮੈਨੂੰ ਉਹ ਚੀਜ਼ ਚਾਹੀਦੀ ਨਹੀਂ ਸੀਗੀ ਕਿ ਨਾ ਕਿ ਮੈਂ ਔਨਲਾਈਨ ਪਾਸ ਹੋਵਾਂ।
ਵਧੀਆ ਸੀ, ਬਿਨਾਂ ਪੜ੍ਹੇ ਪਾਸ ਹੋ ਰਹੇ ਸੀ।
ਉਹ ਫਿਰ ਕਹਿੰਦੇ ਨਾ ਕਿ ਜਿਹੜੀ ਸਕੂਲ ਜਾ ਕੇ ਪੜ੍ਹਾਈ ਹੁੰਦੀ ਹੈ ਉਹ ਓਪਨ ਕਰਕੇ ਨਹੀਂ ਹੁੰਦੀ। ਮੈਨੂੰ ਸੀਗਾ ਕਿ ਮੈਂ ਰੈਗੂਲਰ ਜਾਵਾਂ ਉੱਥੇ, ਆਪਣੇ ਫਰੈਂਡ ਸਰਕਲ ਨਾਲ ਮਿਲਾਂ, ਕਿਉਂਕਿ ਉਹ ਦੂਜੀ ਫੈਮਿਲੀ ਹੁੰਦੀ ਹੈ ਸਾਡੀ, ਇੱਕ ਆਫਿਸ ਹੋ ਗਿਆ, ਇੱਕ ਸਕੂਲ ਹੋ ਗਿਆ।
ਹੂੰ ਮਤਲਬ ਤੁਸੀਂ ਕਾਲਜ life ਨੂੰ ਇੰਜੋਏ ਕਰਨਾ ਚਾਹੁੰਦੇ ਸੀ।
ਹਾਂ, ਮੈਂ 3 ਮਹੀਨੇ ਇੰਜੋਏ ਕੀਤੀ ਹੈ ਬਸ। ਉਹ ਤੋਂ ਬਾਅਦ ਮੈਂ ਉਸ ਟਾਈਮ ਮੈਂ ਫਸ ਗਿਆ ਸੀਗਾ। ਫਿਰ ਮੈਂ ਕਹਿੰਦੇ ਨਾ ਕਿ ਬਾਬਾ ਇੱਕ ਦੁਆਰ ਬੰਦ ਕਰਦਾ, ਦੂਜਾ ਗੇਟ ਖੁੱਲ੍ਹਾ ਹੀ ਹੁੰਦਾ। ਫਿਰ ਮੈਨੂੰ ਜੀਜਾ ਜੀ ਨੇ ਕਿਹਾ ਮੇਰੇ ਕਿ ਤੂੰ ਇੱਧਰ ਆ ਮੇਰੇ ਕੋਲ ਪਟਿਆਲੇ, ਆਪਾਂ ਐਡੀਟਿੰਗ ਸਿੱਖਦੇ ਹਾਂ। ਫਿਰ
ਅੱਛਾ, ਇਹਦੇ 'ਚ ਇਹ ਵੀ ਕਹਿੰਦੇ ਸੌਖਾ ਨਹੀਂ ਆ ਆਪਣੀ, ਖਾਸ ਤੌਰ ਤੇ ਮੀਡੀਆ ਲਾਈਨ ਦੇ ਵਿੱਚ ਪੋਲਿਟਿਕਸ ਬਹੁਤ ਆ।
ਅਤੇ ਇੱਕ ਹੋਰ, ਜਿਸ ਦਿਨ ਮੈਂ uttarakhand ਤੋਂ ਪਹਿਲੇ ਦਿਨ ਇੱਧਰ ਆਇਆ ਸੀਗਾ ਨਾ, ਮੈਂ ਆਇਆ ਸੀਗਾ 24 ਦਸੰਬਰ 2021।
ਹੂੰ
ਉਹ ਦਿਨ ਮੈਂ ਜਦੋਂ ਬੈਠਿਆ ਟ੍ਰੇਨ ਸਵੇਰੇ ਸਵੇਰੇ, ਹੈ ਨਾ, ਅਤੇ ਮੇਰਾ ਪੂਰਾ ਬੈਗ, ਪੂਰਾ ਸੂਟਕੇਸ, ਮਤਲਬ ਮੈਂ ਆਪਣੀ ਪੂਰੀ ਜ਼ਿੰਦਗੀ ਨਾ ਮੈਂ ਹੁਣ ਤੱਕ ਮਤਲਬ punjab ਕਈ ਵਾਰੀ ਆਇਆ ਆਪਣੀ ਮਤਲਬ ਪਰਮਾਨੈਂਟ ਤੋਂ ਪਹਿਲਾਂ, ਇੱਧਰ ਸ਼ਿਫਟ ਹੋਣ ਤੋਂ ਪਹਿਲਾਂ ਕਈ ਵਾਰੀ ਆਇਆ।
ਹੂੰ
ਮੈਨੂੰ ਐਂ ਨਹੀਂ ਹੁੰਦਾ ਸੀਗਾ ਕਿ ਨਾ ਕਿ ਹਾਂ ਵੀ ਕੋਈ ਨਾ, ਮੈਂ ਸੋਚਦਾ ਸੀਗਾ ਜਾਣਾ ਹੈ, 4-5 ਦਿਨਾਂ ਬਾਅਦ ਫਿਰ ਵਾਪਸੀ ਆ ਜਾਣਾ, uttarakhand ਆਪਣਾ ਹੀ ਹੈ, ਘਰ ਹੈ ਆਪਣਾ। ਅਤੇ ਉਸ ਦਿਨ ਜਦੋਂ ਮੈਂ ਆਉਣਾ ਸੀਗਾ ਨਾ ਇੱਧਰ ਪਹਿਲੇ ਦਿਨ, ਮੈਂ ਸਾਰਾ ਬੈਗ ਪੈਕ ਕਰਿਆ, ਆਪਣਾ ਸੂਟ ਪੈਕ ਕਰਿਆ, ਸੂਟਕੇਸ, ਮੈਂ ਬੈਠਿਆ ਟ੍ਰੇਨ। ਮੈਂ ਇੱਕ ਵਾਰੀ ਸੋਚਿਆ, ਨਹੀਂ ਯਾਰ ਸੰਨੀ, ਤੇਰੇ ਸਾਰੇ ਯਾਰ ਦੋਸਤ, ਤੇਰੀ ਸਾਰੀ ਜ਼ਿੰਦਗੀ uttarakhand ਹੈ, ਤੂੰ ਆਪਣੀ ਜ਼ਿੰਦਗੀ ਦੇ 22 ਸਾਲ ਇੱਧਰ ਬਿਤਾਇਆ, ਮੇਰਾ ਜਨਮ uttarakhand ਦਾ, ਰਿਸ਼ੀਕੇਸ਼ ਦਾ, ਅਤੇ ਹੁਣ ਤੂੰ punjab ਜਾਏਂਗਾ ਉੱਧਰ ਜਾ ਕੇ। ਮੈਂ ਹਫ਼ਤਾ ਇੱਧਰ ਆ ਕੇ ਨਾ, ਮੇਰੀ ਜੁਆਇਨਿੰਗ ਹੋ ਗਈ ਸੀਗੀ, ਲੇਕਿਨ ਮੈਂ ਗਿਆ ਨਹੀਂ। ਮੈਂ ਕਿਹਾ ਨਹੀਂ, ਮੈਨੂੰ ਹਫ਼ਤੇ ਦਾ ਰੈਸਟ ਚਾਹੀਦਾ। ਮੈਂ ਹਫ਼ਤਾ ਘਰੇ ਰਿਹਾ। ਮੈਂ ਬਹੁਤ ਕੁਛ ਸੋਚਿਆ ਕਿ ਨਹੀਂ, ਫਿਰ ਹਫ਼ਤੇ ਬਾਅਦ ਮੈਂ ਜੁਆਇਨ ਕੀਤਾ ਕਿ ਨਹੀਂ ਸੰਨੀ, ਹੁਣ ਤਾਂ
ਮਨ ਵੀ ਭਰਿਆ ਸੀ ਜਦੋਂ ਟ੍ਰੇਨ ਚੜ੍ਹੇ?
ਬਹੁਤ। ਮੈਂ ਜਦੋਂ ਬੈਠਿਆ ਟ੍ਰੇਨ, ਜਦੋਂ ਮੈਂ ਮਾਤਾ ਨੂੰ ਫੋਨ ਕੀਤਾ ਕਿ ਹਾਂ ਮੈਂ ਟ੍ਰੇਨ ਬੈਠ ਗਿਆ, ਮੈਂ ਉਸੇ ਟਾਈਮ ਮੈਂ ਕਿਹਾ ਚਲੋ ਠੀਕ ਹੈ। ਮੈਂ ਉਸ ਟਾਈਮ ਰੋਣਾ ਸ਼ੁਰੂ, ਮਤਲਬ ਮੇਰੀਆਂ ਅੱਖਾਂ 'ਚੋਂ ਨਾ ਹੰਝੂ ਨਹੀਂ ਰੁਕ ਰਹੇ ਸੀਗੇ। ਮੈਂ ਪਹੁੰਚਿਆ ਇੱਥੇ, ਆਉਣ ਤੋਂ ਬਾਅਦ ਵੀ ਨਾ ਮੈਂ ਆਪਣੇ ਰੂਮ 'ਚ ਚਲੇ ਗਿਆ ਇਕੱਲਾ, ਕਿਸੇ ਨਾਲ ਗੱਲ ਨਹੀਂ ਕੀਤੀ। ਮੈਂ ਸੋਚ ਰਿਹਾ ਸੀਗਾ ਕਿ ਸੰਨੀ, ਤੂੰ ਆਪਣਾ ਸਾਰਾ ਕੁਛ ਜ਼ਿੰਦਗੀ ਲਈ ਛੱਡ ਕੇ ਨਾ, ਆਪਣਾ ਸਾਰਾ ਕੁਛ ਛੱਡ ਕੇ ਤੂੰ ਇੱਧਰ ਆ ਗਿਆ, ਹੁਣ ਕੁਛ ਤਾਂ ਕਰਨਾ ਹੀ ਹੈ। ਫਿਰ ਉਹ ਟਾਈਮ ਸੀਗਾ, ਹੁਣ 2025, ਮੈਨੂੰ 4 ਸਾਲ ਹੋ ਗਏ ਪਟਿਆਲੇ, ਆਪਣਾ ਘਰ ਬਣਾ ਲਿਆ, ਸਾਰਾ ਕੁਛ ਕਰ ਲਿਆ, ਮਾਤਾ ਮੇਰੇ ਕੋਲ ਹੈ।
ਅੱਛਾ, ਰਿਸ਼ਤੇਦਾਰ ਨੇ ਸਾਥ ਦਿੱਤਾ?
ਜਿਸ ਟਾਈਮ ਮੈਂ ਇਕੱਲਾ ਸੀਗਾ, ਉਸ ਟਾਈਮ ਮੇਰੇ ਨਾਲ ਕੋਈ ਨਹੀਂ ਸੀਗਾ।
ਹੂੰ
ਸ਼ਾਇਦ ਉਸ ਟਾਈਮ ਜੇ ਮੇਰੇ ਨਾਲ ਹੁੰਦੇ ਸਾਰੇ ਤਾਂ ਅੱਜ ਵੀ ਮੇਰੇ ਨਾਲ ਹੁੰਦੇ। ਮੈਂ ਮਤਲਬ ਵਰਤਾ ਹੈਗਾ ਰਿਸ਼ਤੇਦਾਰੀ, ਮਤਲਬ ਘੱਟ ਵਰਤਦਾ, ਮਤਲਬ ਜਾਂਦਾ ਆਉਂਦਾ ਘੱਟ।
ਪਿਓ ਦੀ ਅਹਿਮੀਅਤ ਕਿੰਨੀ ਕੁ ਹੈ ਬਾਈ? ਪਿਓ ਦਾ ਜ਼ਿੰਦਗੀ ਦੇ ਵਿੱਚ ਹੋਣਾ ਤੇ ਉਹਦਾ ਚਲੇ ਜਾਣਾ।
ਜਦੋਂ ਨਾ ਮੈਂ ਹੋਸ਼ ਮਤਲਬ ਸੰਭਾਲਿਆ ਸੀਗਾ ਆਪਣਾ 16 ਸਾਲ ਦੀ ਉਮਰ 'ਚ, ਮਤਲਬ ਵੈਸੇ 12 ਸਾਲ ਤੋਂ ਅੱਜ ਕੱਲ੍ਹ ਅੱਜ ਦਾ ਜਿਹੜਾ ਟਾਈਮ ਹੈ, 12-13 ਸਾਲ 'ਚ ਉਮਰ ਮਤਲਬ ਬੰਦਾ ਸਿਆਣਾ ਹੋ ਜਾਂਦਾ ਹੈ। ਉਹ ਟਾਈਮ ਸੀਗਾ ਅਸੀਂ ਨਾ 13 ਸਾਲ ਦੀ ਉਮਰ ਤੱਕ ਵੀ ਰਾਤੀ 2-2 ਵਜੇ ਤੱਕ ਗਲੀ 'ਚ ਖੇਡਦੇ ਸੀਗੇ, ਬੈਡਮਿੰਟਨ ਖੇਡਣਾ, ਕ੍ਰਿਕਟ ਖੇਡਣਾ। ਤਾਂ ਮਤਲਬ ਇਹ ਸੀਗਾ ਕਿ ਨਾ ਡੈਡੀ ਘਰੇ ਬੈਠੇ ਹੈ, TV ਦੇਖ ਰਿਹਾ, ਮਾਤਾ ਹੈ, ਕੋਈ ਮਤਲਬ ਪਰਵਾਹ ਨਹੀਂ ਸੀਗੀ। ਉਹ 16 ਸਾਲ ਦੀ ਉਮਰ ਜਦੋਂ ਮਤਲਬ ਮੈਂ 9th ਪਾਸ ਕੀਤੀ, ਹੋਸ਼ ਆਇਆ ਸੀਗਾ ਕਿ ਹਾਂ ਵੀ ਕਿਵੇਂ ਦੁਨੀਆ, ਉਹਨਾਂ ਦੇ ਨਾਲ ਘੁੰਮਣਾ ਸੀਗਾ, ਫਿਰਨਾ ਸੀਗਾ, ਉਹਨਾਂ ਦਾ ਸਾਥ ਦੇਣਾ ਸੀ। ਉਹਨਾਂ ਦੇ ਮਤਲਬ ਕਹਿੰਦੇ ਨਾ ਕਿ ਆਪਾਂ ਇੱਕ ਪੌਦਾ ਲਾਉਂਦੇ ਹਾਂ ਛੋਟਾ ਜਿਹਾ, ਤਾਂ ਜਦੋਂ ਬੜਾ ਹੁੰਦਾ ਫਲ ਦਿੰਦਾ। ਮੈਂ ਉਸ ਬਹੁਤ ਕੁਛ ਸੋਚਿਆ ਸੀਗਾ ਕਿ ਜਦੋਂ ਮੈਂ ਬੜਾ ਹੋਵਾਂਗਾ ਐਵੇਂ ਕਰਾਂਗਾ, ਐਵੇਂ ਕਰਾਂਗਾ, ਤਾਂ ਕੁਛ ਹੋ ਨਹੀਂ ਪਾਇਆ ਐਵੇਂ ਮਤਲਬ ਮੇਰੇ ਸੈਟਲ ਹੋਣ ਤੋਂ ਪਹਿਲਾਂ ਹੀ ਮਤਲਬ।
ਕੋਈ ਸੁਪਨਾ ਸੀ ਫਾਦਰ ਸਾਹਿਬ ਨੂੰ ਲੈ ਕੇ?
ਬਹੁਤ ਸੁਪਨਾ ਸੀਗਾ। ਮੇਰਾ ਸੁਪਨਾ ਸੀ ਗੱਡੀ ਲੈ ਕੇ ਉਹਨਾਂ ਨੂੰ ਗੱਡੀ 'ਚ ਘੁਮਾਉਣਾ ਇੱਕ ਵਾਰੀ। ਸਾਡੀ ਗੱਡੀ ਵਿਕ ਗਈ ਸੀਗੀ।
ਅੱਛਾ।
ਅਤੇ ਫਿਰ ਮੈਂ ਕਿਹਾ ਸੀਗਾ, ਮੈਂ ਕੋਈ ਨਾ ਡੈਡੀ, ਤਾਂ ਹੀ ਮੈਂ ਹੁਣ ਰਿਸ਼ਤੇਦਾਰੀ ਘੱਟ ਵਰਤਦਾ। ਮੈਂ ਉਹਨਾਂ ਨੂੰ ਕਿਹਾ ਸੀਗਾ, ਮੈਂ ਕੋਈ ਨਾ, ਮੈਂ ਜੋਬ 'ਤੇ ਲੱਗ ਜੂੰਗਾ, ਆਪਾਂ ਫਿਰ ਗੱਡੀ ਲੈ ਲਾਂਗੇ। ਫੀਏਟ ਲੀਨੀਆ ਸੀ ਸਾਡੇ ਕੋਲ।
ਹੂੰ
ਉਹ ਵੇਚਤੀ ਸੀ। ਮੇਰੇ ਦਾਦਾ, ਚਾਚਾ, ਪਾਪਾ, ਤਾਏ ਸਾਰੇ ਸਰਕਾਰੀ ਜੋਬ 'ਚ ਸੀਗੇ। ਸਭ ਤੋਂ ਪਹਿਲਾਂ ਤਾਏ ਜੀ ਦੀ ਤਾਂ ਐਕਸੀਡੈਂਟ 'ਚ ਡੈੱਥ ਹੋ ਗਈ ਸੀ, ਫਿਰ ਚਾਚਾ ਜੀ, ਫਿਰ ਡੈਡੀ। ਮਤਲਬ ਮੇਰੇ ਤਿੰਨੋਂ ਜਿਹੜੇ ਸੀਗੇ ਨਾ ਉਹ ਐਕਸਪਾਇਰ ਹੋ ਗਏ ਸੀ। ਸਭ ਤੋਂ ਬੜੇ ਤਾਏ ਜੀ, ਫਿਰ ਚਾਚਾ ਜੀ, ਫਿਰ ਪਾਪਾ ਜੀ, ਸਗੇ ਸੀਗੇ ਤਿੰਨੇ ਭਰਾ। ਫਿਰ ਕੁਛ ਟਾਈਮ ਬਾਅਦ ਦਾਦਾ ਜੀ ਦੀ ਡੈੱਥ ਹੋ ਗਈ ਸੀ। ਫਿਰ ਮਤਲਬ ਪੂਰੀ ਫੈਮਿਲੀ ਇਕੱਲੀ ਹੋ ਗਈ ਸੀ, ਇਸ ਕਰਕੇ ਬਹੁਤ ਸਟਰਗਲ ਕਰੀ।
ਹੁਣ ਜਿਹੜੇ ਸੁਪਨੇ ਰਹਿ ਗਏ ਫਾਦਰ ਸਾਹਿਬ ਨਾਲ ਚਲੋ ਰਹਿ ਗਏ, ਪਰਮਾਤਮਾ ਦੀ ਕਰਨੀ ਅੱਗੇ ਜ਼ੋਰ ਕੀਦਾ। ਅੱਜ ਮਾਤਾ ਦੇ ਲਈ ਕੀ ਕੀ ਸੁਪਨੇ ਸੋਚੇ ਹੋਏ ਆ, ਕੀ ਕਰਨਾ ਉਹਨਾਂ ਨੂੰ, ਕੀ ਕਰਕੇ ਦੇਣਾ?
ਸਭ ਤੋਂ ਪਹਿਲਾਂ ਸੁਪਨਾ ਪੂਰਾ ਕਰ ਲਿਆ ਕਿ ਹਾਂ ਵੀ ਆਪਣੇ ਕੋਲ ਪਟਿਆਲੇ ਬੁਲਾਉਣਾ। ਮਾਤਾ ਮੇਰੇ ਬਹੁਤ ਟਾਈਮ ਉੱਧਰ ਰਹੇ ਹੈ uttarakhand ਇਕੱਲੇ, ਜਦੋਂ ਮੈਂ ਇੱਧਰ ਸੀਗਾ ਨਾ।
ਅੱਛਾ, ਤੁਸੀਂ ਇਕੱਲੇ ਆ ਗਏ ਸੀ?
ਹਾਂ, ਮੈਂ ਇਕੱਲਾ ਆ ਗਿਆ ਸੀਗਾ।
ਹੂੰ
ਮੈਂ ਇੱਧਰ 3 ਸਾਲ ਇਕੱਲਾ ਰਿਹਾ। ਪਿਛਲੇ ਸਾਲ ਮਾਤਾ ਨੂੰ ਬੁਲਾ ਲਿਆ ਸੀਗਾ, ਤਾਂ ਮਾਤਾ ਉੱਧਰ, ਮੈਂ ਇੱਧਰ। ਆਪਣੀ ਡੇਲੀ ਫੋਨ 'ਤੇ ਗੱਲ ਹੁੰਦੀ ਸੀ, ਹਾਂਜੀ ਕੀ ਆ ਗਏ ਹੋ ਜੋਬ ਤੋਂ? ਉਹ ਕਹਿੰਦੇ ਸੀ ਹਾਂ ਤੂੰ ਆ ਗਿਆ। ਮੈਂ ਕਿਹਾ ਠੀਕ ਹੈ, ਕਿ ਰੋਟੀ ਖਾ ਲਈ? ਬਸ ਠੀਕ ਹੈ, ਮੈਂ ਵੀ ਸੋਣਾ। ਇਹੀ ਗੱਲ ਹੁੰਦੀ ਸੀ ਡੇਲੀ। ਮੈਂ ਸੋਚਦਾ ਸੀਗਾ ਕਿ ਨਾ ਕਿ ਮਾਤਾ ਵੀ ਇਕੱਲੇ ਸੋ ਜਾਂਦੇ ਰੋਟੀ ਖਾ ਕੇ, ਇਕੱਲੇ ਬੰਦੇ ਦਾ ਕਿੱਥੇ ਮਤਲਬ ਰਹਿਣ ਦਾ ਮਨ ਕਰਦਾ। ਮੈਨੂੰ ਪਤਾ ਹੈ, ਮੈਂ ਰਿਹਾ ਆਪਣੇ ਡੈਡੀ ਤੋਂ ਬਾਅਦ, ਮੈਨੂੰ ਪਤਾ ਹੈ ਇਕੱਲੇ ਬੰਦੇ ਨੂੰ ਕਿਵੇਂ ਮਤਲਬ ਘਰ ਖਾਣ ਨੂੰ ਆਉਂਦਾ ਹੈ। ਪਹਿਲਾ ਸੁਪਨਾ ਸੀਗਾ ਕਿ ਆਪਣੇ ਕੋਲ ਬੁਲਾਉਣਾ ਪਟਿਆਲੇ ਮਕਾਨ ਲੈ ਕੇ, ਪਟਿਆਲੇ ਬੁਲਾ ਲਿਆ, ਮਕਾਨ ਬਣਾ ਲਿਆ, ਬਾਬਾ ਨੇ ਸੁੱਖ ਰੱਖਿਆ। ਹੁਣ ਦੂਜਾ ਸੁਪਨਾ ਹੈ ਮੇਰਾ ਗੱਡੀ 'ਚ ਬਿਠਾ ਕੇ ਉਹਨਾਂ ਨੂੰ ਘੁਮਾਉਣ ਦਾ।
ਹੂੰ
ਗੱਡੀ 'ਚ ਬਿਠਾ ਕੇ uttarakhand ਲੈ ਕੇ ਜਾਊਂਗਾ ਆਪਣੇ, ਮਤਲਬ ਉੱਥੇ ਹੈਗੇ ਆ ਮੇਰੇ ਦਾਦਕੇ ਹੈ, ਦਾਦਕੇ ਲੈ ਕੇ ਜਾਊਂਗਾ ਇੱਕ ਵਾਰੀ।
ਦਿਖਾਉਣਾ ਯਾਰਾਂ ਦੋਸਤਾਂ ਨੂੰ।
ਹਾਂ, ਕਿ ਹਾਂ ਵੀ ਗਿਆ ਸੀਗਾ, ਕੁਛ ਨਾ ਕੁਛ ਕਰਕੇ ਵਾਪਸ ਆਇਆ।
ਹੂੰ
ਕਈ ਹੁੰਦੇ ਆ, ਮੈਂ ਹਰ ਕਿਸੇ ਦੀ ਮਤਲਬ ਜ਼ਿੰਦਗੀ ਨਾ ਐਵੇਂ ਸਟਰਗਲ ਭਰੀ ਨਹੀਂ ਹੁੰਦੀ। ਕਈ ਹੁੰਦੇ ਆ ਉਹ ਘਰੋਂ ਨਿਕਲਦੇ ਆ, ਉਹ ਸ਼ੌਂਕ ਨਹੀਂ ਨਿਕਲਦੇ।
ਹੂੰ ਹੂੰ
ਮੈਂ ਬਹੁਤ ਮਤਲਬ ਆਪਾਂ ਕਿਸੇ ਦਾ ਐਵੇਂ ਡਿਸਕਲੋਜ਼ ਨਹੀਂ ਕਰਨਾ ਨਾਮ ਕਿ ਘਰੋਂ।
ਹੂੰ ਕਮੈਂਟਬਾਜ਼ੀ ਹੋਈ ਹੈ ਤੁਹਾਡੇ ਨੂੰ ਲੈ ਕੇ ਵੀ ਕੀ ਕਰੇਗਾ ਯਾਰ ਤੂੰ?
ਜਦੋਂ ਮੈਂ ਨਿਕਲਿਆ ਸੀਗਾ ਨਾ ਉੱਥੋਂ, ਕਹਿੰਦੇ ਸੀਗੇ ਕਿ ਇੱਧਰ ਵੀ ਤਾਂ ਬਹੁਤ ਜੋਬ ਹੈ, ਇੱਧਰ ਵੀ ਦੇਹਰਾਦੂਨ ਇਹ ਹੈ, ਦੇਹਰਾਦੂਨ ਵੋ, ਰਿਸ਼ੀਕੇਸ਼ ਵੋ। ਮੈਂ ਕਿਹਾ ਨਹੀਂ ਯਾਰ, ਮੈਂ ਕਿਹਾ ਬਾਹਰ ਨਿਕਲਣਾ ਹੈ। ਕਈ ਹੁੰਦੇ ਆ ਨਾ, ਮੈਂ ਜਿਵੇਂ ਗੱਲ ਕਰ ਰਿਹਾ ਸੀਗਾ, ਉਹ ਸ਼ੌਂਕ ਲਈ ਨਿਕਲ ਰਿਹਾ, ਮਤਲਬ ਕਿ ਗਏ ਜੋਬ 'ਤੇ, ਉੱਥੇ ਆਪਣੇ ਸ਼ੌਂਕ ਪੂਰੇ ਕਰਨੇ। ਕਈ ਹਮੇਸ਼ਾ ਬੰਦਾ ਨਾ, ਮੈਨੂੰ ਲੱਗਦਾ ਕਿ ਨਾ ਕਿ ਕਾਮਯਾਬ ਉਹੀ ਹੁੰਦਾ ਜਿਹੜਾ ਆਪਣੀ ਪਿਛਲੀ ਜ਼ਿੰਦਗੀ ਨੂੰ ਸਟਰਗਲ ਸਮਝ ਕੇ ਅੱਗੇ ਵੱਧਦਾ ਹੈ। ਕਈ ਹੁੰਦੇ ਆ ਉਹ ਸ਼ੌਂਕ ਸਮਝ ਕੇ ਅੱਗੇ ਜਾਂਦੇ ਕਿ ਆਪਾਂ ਪੈਸਾ ਕਮਾਵਾਂਗੇ, ਫੰਕਸ਼ਨ ਕਰਾਂਗੇ, ਯੇ ਹੈ ਵੋ ਹੈ, ਹੈ ਨਾ, ਘਰੋਂ ਵੀ ਪੈਸੇ ਮੰਗਾ ਲਏ ਖਰਚ 'ਤੇ, ਇੰਜੋਏ ਕਰ ਲਿਆ, ਠੀਕ ਹੈ। ਲੇਕਿਨ ਕਈ ਹੁੰਦੇ ਆ ਕਿ ਨਾ ਜਿਹੜੇ ਪਿੱਛੇ ਆਪਣਾ ਦੇਖਦੇ ਆ ਕਿ ਹਾਂ ਵੀ ਮੈਂ ਅੱਗੇ ਕੁਛ ਕਰਨਾ ਹੈ, ਪੂਰੀ ਜ਼ਿੰਦਗੀ ਇਹੀ ਸਭ ਨਹੀਂ ਕਰਨਾ।
ਹੂੰ
ਯਾਰ ਇੱਕ ਨਾ ਬਚਪਨ ਹੁੰਦਾ, ਬਚਪਨ 'ਚ ਹਰ ਬੰਦਾ ਇੰਜੋਏ ਕਰਦਾ ਹੈ। ਗੋਲ ਮਾਰ ਲਏ, ਬੰਕ ਮਾਰ ਲਏ, ਰਿਸ਼ੀਕੇਸ਼ ਚਲੇ ਗਏ, ਦੇਹਰਾਦੂਨ ਚਲੇ ਗਏ, ਪਹਾੜਾਂ 'ਤੇ ਚਲੇ ਗਏ, ਘੁੰਮ ਲਿਆ ਫਿਰ ਲਿਆ। ਲੇਕਿਨ ਨਹੀਂ, ਮੈਨੂੰ ਨਹੀਂ ਲੱਗਦਾ ਐਟ ਆਫ the time ਨਾ ਸਾਨੂੰ ਪਤਾ ਲੱਗ ਜਾਂਦਾ ਕਿ ਨਾ ਕਿ ਫੈਮਿਲੀ ਦੀ ਕੀ ਇੰਪੋਰਟੈਂਸ ਹੈ ਸਾਡੀ ਜ਼ਿੰਦਗੀ 'ਚ।
ਤੁਹਾਡਾ ਵੀ ਦਿਲ ਕਰਦਾ ਸੀ?
ਪਤਾ ਹੈ, ਜਦੋਂ ਮੈਂ ਪਟਿਆਲਾ ਨਵਾਂ ਨਵਾਂ ਆਇਆ ਨਾ, ਮਤਲਬ ਸੋਚਿਆ ਸੀਗਾ ਕਿ ਨਾ ਕਿ ਹਾਂ ਵੀ ਸਾਰੇ ਕਹਿੰਦੇ ਸੀਗੇ ਕਿ ਚੰਡੀਗੜ੍ਹ ਦੀ ਜ਼ਿੰਦਗੀ ਨਾ ਬਹੁਤ ਮਤਲਬ ਉਹ ਹੈ, ਹੈ ਨਾ, ਹਸੀਨ, ਇਹ ਹੈ ਉਹ ਹੈ, ਚੰਡੀਗੜ੍ਹ ਦੀਆਂ ਰਾਤਾਂ, ਚੰਡੀਗੜ੍ਹ ਦੇ ਨਜ਼ਾਰੇ, ਚੰਡੀਗੜ੍ਹ ਦੀਆਂ ਰਾਤਾਂ।
ਹੂੰ ਨਜ਼ਾਰੇ ਆ। ਹੂੰ
ਸੋਚਿਆ ਸੀਗਾ, ਲੇਕਿਨ ਹੌਲੀ ਹੌਲੀ ਪਤਾ ਲੱਗਦਾ ਕਿ ਨਾ ਕਿ ਕੁਛ ਨਹੀਂ ਹੈ ਨਾ, ਸਾਰਾ ਕੁਛ ਫੈਮਿਲੀ ਹੈ।
ਕਹਿੰਦੇ ਇੱਕ ਗੱਲ ਕਹੀ ਜਾਂਦੀ ਹੈ, ਕਹਿੰਦੇ ਪਿਓ ਤੋਂ ਬਿਨਾਂ ਐਸ਼ ਨਹੀਂ ਹੁੰਦੀ। ਸੱਚ?
ਸੱਚ ਹੈ।
ਹੈ ਨਾ, ਸਰਦਾਰੀ ਉਹ ਸੀਗਾ ਡਾਇਲੋਗ ਕਿ ਪਿਓ ਸਿਰ ਸਰਦਾਰੀ ਹੁੰਦੀ, ਪਿਓ ਸਿਰ ਸਰਦਾਰੀ, ਉਹੀ ਹੈ।
ਹੂੰ ਹੂੰ ਅੱਜ ਲੱਗਦਾ ਵੀ ਯਾਰ ਬਾਪੂ ਹੁੰਦਾ ਤਾਂ ਅਸੀਂ ਵੀ ਹੰਢਾ ਲੈਂਦੇ ਜਿਹੜੀ ਇਹ ਸੁਪਨੇ ਦੇਖ ਕੇ ਆਏ ਸੀਗੇ ਵੀ ਚੰਡੀਗੜ੍ਹ ਦੀਆਂ ਲਾਈਫਾਂ ਤੁਸੀਂ ਗੱਲ ਕੀਤੀ ਜਾਂ।
ਮੈਂ ਨਾ ਹੁਣ ਵੀ ਸੋਚਦਾ ਹੁੰਦਾ ਕਿ ਜੇ ਮੇਰੇ ਡੈਡੀ ਹੁੰਦੇ ਨਾ, ਡੈਡੀ ਅਤੇ ਮਾਤਾ ਦੋਨੇ ਘਰੇ, ਅਤੇ ਮੈਂ ਐਸ਼ ਕਰਦਾ, ਘੁੰਮਦਾ ਫਿਰਦਾ, ਕੋਈ ਟੈਨਸ਼ਨ ਨਹੀਂ ਸੀਗੀ, ਹਾਂ ਵੀ ਡੈਡੀ ਹੈ ਪਿੱਛੇ। ਲੇਕਿਨ ਨਹੀਂ, ਹੁਣ ਕਹਿੰਦੇ ਨਾ ਕਿ ਪਿਓ ਤੋਂ ਬਾਅਦ ਪੁੱਤ ਦੇ ਸਿਰ 'ਤੇ
ਨੀਂਦ ਆ ਜਾਂਦੀ ਆ।
ਸੌਣਾ ਪੈਂਦਾ। ਹੁਣ ਕੀ ਕਰੀਏ, ਜ਼ਿੰਦਗੀ ਹੈ।
ਚਲੋ ਬਹੁਤ ਸ਼ੁਕਰੀਆ ਸਨੀ, ਤੁਸੀਂ ਬਹੁਤ ਵਧੀਆ ਗੱਲਬਾਤ ਕੀਤੀ ਤੇ ਪਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਹੱਸਦਾ ਵਸਦਾ ਖੁਸ਼ ਰੱਖੇ ਤੇ ਤੁਹਾਨੂੰ ਤਰੱਕੀਆਂ ਬਖਸ਼ੇ, ਤੁਹਾਡੇ ਸੁਪਨੇ ਜਲਦੀ ਪੂਰੇ ਹੋਣ।
ਬਿਲਕੁਲ।
ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਣਾਈ ਰੱਖੇ।
ਜੇ ਕਦੇ ਤੁਹਾਨੂੰ ਮੌਕਾ ਮਿਲਿਆ ਨਾ, ਤੁਸੀਂ ਇੱਕ ਵਾਰੀ uttarakhand ਆਇਓ, ਤੁਹਾਨੂੰ ਮੈਂ ਪੂਰਾ uttarakhand ਘੁਮਾਊਂਗਾ।
ਲਾਜ਼ਮੀ, ਡੈਫੀਨੇਟਲੀ ਅਸੀਂ ਜ਼ਰੂਰ, ਤੇ ਦਰਸ਼ਕਾਂ ਨੂੰ ਵੀ ਮੈਨੂੰ ਲੱਗਦਾ ਤੁਸੀਂ ਬਹੁਤ ਜਾਣਕਾਰੀ uttarakhand ਬਾਰੇ ਦੇਤੀ ਆ।
ਬਿਲਕੁਲ, ਆਪਾਂ ਸ਼ੁਰੂ ਕਰਾਂਗੇ ਰਿਸ਼ੀਕੇਸ਼ ਤੋਂ, ਠੀਕ ਹੈ।
ਜੀ, ਬਹੁਤ ਸ਼ੁਕਰੀਆ ਬਾਈ।
ਤੁਹਾਡਾ ਵੀ।